ਮੈਨੂੰ ਇਸ ਤੋਂ ਵੀ ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ, ਵੀਡੀਓ ਤੁਹਾਡੀ ਸੋਸ਼ਲ ਮੀਡੀਆ ਪੈ ਜਾਊਗੀ ਵੀ ਭਾਈ ਬਾਅਦ ਚ ਕਿਉਂ ਜੀ ਸਾਡਾ ਕੋਈ ਰਿਸ਼ਤੇਦਾਰ ਦੇਖ ਰਿਹਾ, ਸਾਨੂੰ ਬਦਨਾਮੀ ਹੁੰਦੀ ਆ, ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਆ, ਕੋਈ ਇਹੋ ਗੱਲਬਾਤ ਨਹੀਂ ਆ। ਜਿਹੜੀ ਵੀਡੀਓ ਬਣਾ ਰਹੇ ਤੁਸੀਂ ਆਪਣੀ ਮਰਜ਼ੀ ਨਾਲ ਬਣਾ ਰਹੇ ਹੋ ਨਾ, ਕੋਈ ਤੁਹਾਨੂੰ ਇਤਰਾਜ਼ ਤਾਂ ਨਹੀਂ ਹੈ?
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਬਿਲਕੁਲ ਨਹੀਂ, ਕੋਈ ਇਤਰਾਜ਼ ਨਹੀਂ।
ਹਾਂਜੀ ਵੀਰ ਜੀ, ਤੁਹਾਨੂੰ
ਨਹੀਂ ਵੀਰ ਜੀ, ਕੋਈ ਇਤਰਾਜ਼ ਨਹੀਂ। ਸ਼ਰਾਬ ਪੀਂਦੇ ਪੀਂਦੇ ਆਪਾਂ ਆ ਗਏ ਦੂਜਿਆਂ ਨਸ਼ਿਆਂ 'ਤੇ, ਪਹਿਲੋਂ ਅਫੀਮ, ਪੋਸਤ, ਉਹ ਤੋਂ ਬਾਅਦ ਚਿੱਟਾ। ਫਿਰ ਕੰਮ ਇਸ ਹੱਦ ਤੱਕ ਵੱਧ ਗਿਆ ਵੀ ਰੁਕਣਾ ਹੀ ਮੁਸ਼ਕਲ ਹੋ ਗਿਆ।
ਇਹ ਕੋਈ ਮਨ 'ਚ ਆਇਆ ਸੀ ਵੀ ਨਸ਼ਾ ਕਰਨਾ ਕਿ ਜਾਂ ਕਿਸੇ ਮਾੜੀ ਸੰਗਤ ਕਰਕੇ, ਯਾਰਾਂ ਦੋਸਤਾਂ ਕਰਕੇ ਜਿਹੜੀ ਇਸ ਵਿੱਚ ਪੈ ਗਏ, ਕਿ ਜਾਂ ਦੇਖਣਾ ਸੀ ਵੀ ਨਸ਼ਾ ਹੁੰਦਾ ਕਿੱਦਾਂ ਵਾ?
ਜਦੋਂ ਚਿੱਟੇ 'ਤੇ ਆ ਗਏ, ਫਿਰ ਟੀਕਿਆਂ 'ਤੇ, ਟੀਕਿਆਂ ਤੋਂ ਬਾਅਦ ਗੋਲੀਆਂ 'ਤੇ ਵੀ, ਗੋਲੀਆਂ ਵੀ ਹਰੇਕ ਤਰ੍ਹਾਂ ਦੀਆਂ।
ਪੈਸਿਆਂ ਦੀ ਬਰਬਾਦੀ ਦੇ ਹਿਸਾਬ ਨਾਲ ਚਾਲੀ ਪੰਜਾਹ ਲੱਖ ਦੇ ਲਾਗੇ ਬੰਨੇ ਮੈਂ ਕਰ ਹੀ ਚੁੱਕਾ।
ਇਹ ਇਹ ਇਸ ਬਾਵਾਂ ਵਿੱਚ ਤੁਸੀਂ ਟੀਕੇ ਲਾਉਂਦੇ ਹੁੰਦੇ ਸੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰ ਜੀ, ਇਸੇ ਬਾਹਾਂ 'ਤੇ ਟੀਕੇ ਲਾਉਂਦਾ ਰਿਹਾ ਜੀ। ਅਤੇ ਰੋਣਾ ਵੀ ਕਈ ਵਾਰੀ ਵੀ ਆਪਾਂ ਕਿੱਥੇ ਬੈਠੇ ਹਾਂ ਯਾਰ, ਅਸੀਂ ਹਜ਼ਾਰ ਪੰਦਰਾਂ ਸੌ ਦਾ ਨਸ਼ਾ ਲਿਆ ਕੇ ਅਤੇ ਲਾਉਣ ਕਿੱਥੇ ਡਏ, ਇੱਜ਼ਤ ਥੋੜ੍ਹੀ ਸਾਡੀ ਕੋਈ।
ਕੀ ਲੱਗਦਾ ਨਹੀਂ ਕਿਤੇ ਮਾਂ ਪਿਓ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਤੇ ਮਾਂ ਪਿਓ ਦੇ ਕੀ ਹਾਲਾਤ ਸੀ ਉਹਨਾਂ ਦਾ?
ਅਤੇ ਜੇ ਮੈਂ ਟੀਕਾ ਲਾਉਣ ਚਲਾ ਗਿਆ, ਜੇ ਵੇਖ ਲਿਆ ਵੀ ਹੱਥ 'ਚ ਸਰਿੰਜ ਆ, ਅਤੇ ਮਾਂ ਨੂੰ ਓਨਾ ਚਿਰ ਫਿਕਰ ਹੀ ਪਿਆ ਰਹਿਣਾ ਵੀ ਪਤਾ ਨਹੀਂ ਮੁੰਡੇ ਨੇ ਮੁੜਨਾ ਕਿ ਨਹੀਂ ਮੁੜਨਾ। ਲਗਭਗ ਸ ਸੱਤਰ ਅੱਸੀ ਲੱਖ ਰੁਪਏ ਨੂੰ ਮਤਲਬ ਉਜਾੜਾ ਕਰਤਾ ਘਰ ਦਾ।
ਤੇ ਮੈਨੂੰ ਇਸ ਤੋਂ ਅਸੀਂ ਦੇਖਿਆ ਜਦੋਂ ਬੰਦਾ ਨਸ਼ਾ ਕਰਦਾ ਜਾਂ ਜਦੋਂ ਪੈਸੇ ਮੁੱਕ ਜਾਂਦੇ ਨੇ, ਬੰਦਾ ਨਸ਼ੇ ਦੇ ਰੋਲ ਵਿੱਚ ਚੋਰੀ ਵੀ ਕਰਦਾ ਵਾ, ਘਰ ਦਾ ਸਮਾਨ ਹੀ ਵੇਚਦਾ। ਤੁਹਾਡੇ ਕੀ ਹਾਲਾਤ ਸੀ ਉਦੋਂ?
ਘਰੋਂ ਦੇ ਡਰੰਮ 'ਚੋਂ ਕਣਕ ਵੀ ਕੱਢ ਕੇ ਵੇਚਤੀ ਜੀ।
ਗੱਡੀਆਂ ਵੇਚੀਆਂ, ਸਾਰਾ ਕੁਝ ਮਤਲਬ ਆਪਦਾ ਬਰਬਾਦ ਕਰਕੇ ਬੈਠੇ ਹਾਂ।
ਇੰਨੇ ਨਸ਼ੇ ਨਸ਼ੇ ਕਰਨ ਦੇ ਬਾਵਜੂਦ ਵੀ ਅੱਜ ਆਪਣੇ ਆਪ ਨੂੰ ਕਿਸ ਤਰ੍ਹਾਂ ਦੇਖਦੇ ਹੋ, ਤੰਦਰੁਸਤ ਮੰਨਦੇ ਹੋ? ਕੀ ਲੱਗਦਾ ਜਿਹੜੀ ਸਰਕਾਰ ਸੈਂਟਰ ਕਹਿੰਦੀ ਹੈ ਵੀ ਨਸ਼ਾ ਛੁਡਾਊ ਕੇਂਦਰ ਜਾਣਾ ਚਾਹੀਦਾ ਵਾ, ਇੱਕ ਜਿਹੜੀ ਜ਼ਬਾਨ ਦੀ ਗੋਲੀ ਰੱਖਦੇ ਆ, ਉਹਦਾ ਕੀ ਅਸਰ ਹੁੰਦਾ? ਵਾਕਈ ਨਸ਼ਾ ਛੁੱਟਦਾ ਕਿ ਜਾਂ ਉਹ ਗੋਲੀ ਲੱਗ ਜਾਂਦੀ ਬੰਦੇ ਨੂੰ?
ਉਹ ਜਿਹੜਾ ਗੋਲੀ ਖਾਣ ਆਇਆ ਨਾ, ਉਹ ਉਹਦੀ ਲਾਸਟ ਸਟੇਜ ਆ।
ਜਦੋਂ ਮੈਂ ਇੱਕ ਵਾਰ ਨਸ਼ੇ ਕਰਦਾ ਸੀ ਨਾ, ਅਤੇ ਮੇਰਾ ਇੱਕ ਟਾਈਮ ਇਵੇਂ ਦਾ ਆਇਆ ਕਿ ਐਂਡ ਹੋ ਗਿਆ, ਐਂਡ ਹੋ ਗਿਆ, ਅਤੇ ਉਦੋਂ ਮੈਂ ਮੇਰੇ ਦਿਮਾਗ ਦੇ ਵਿੱਚ ਸੋਚ ਆਉਂਦੀ ਸੀ ਕਿ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂ, ਕਿ ਆਹ ਜਿਹੜੀ ਜ਼ਿੰਦਗੀ ਆ ਨਾ, ਇਹ ਪਰਮਾਤਮਾ ਨੇ ਦਿੱਤੀ ਆ ਮੈਨੂੰ ਦੁਬਾਰਾ ਜ਼ਿੰਦਗੀ, ਨਵੀਂ ਜ਼ਿੰਦਗੀ ਆ ਮੇਰੀ, ਅਤੇ ਮੈਂ ਇਸੇ ਹੀ ਲੇਖੇ ਲਾਉਣੀ ਆ ਆਪਣੇ ਬੱਚਿਆਂ ਨੂੰ, ਆਪਣੇ ਭਰਾਵਾਂ ਨੂੰ, ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਆ, ਉਹਨਾਂ ਨੂੰ ਬਾਹਰ ਕੱਢਣਾ ਵਾ। ਸਾਡੇ ਕੋਲ ਸਲਾਹ ਲੈਣੀ, ਅਸੀਂ ਫਰੀ ਸਲਾਹ ਦਿੰਦੇ ਹਾਂ, ਕੋਈ ਪੈਸਾ ਨਹੀਂ ਦਿੰਦੇ ਕਿਸੇ ਸਲਾਹ ਦੇਣ ਦਾ, ਫਰੀ ਸਲਾਹ ਦੇਵਾਂਗੇ। ਔਰ ਕੋਈ ਬੱਚਾ ਕਿਸੇ ਦਾ ਭੈਣ ਭਰਾ ਜੇ ਕੋਈ ਨਸ਼ਾ ਕਰ ਰਿਹਾ ਹੈ ਤਾਂ ਸਾਨੂੰ ਮੌਕਾ ਦਿਓ, ਅਸੀਂ ਪਰਮਾਤਮਾ ਦੀ ਕਿਰਪਾ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਬੱਚਾ ਜਾਂ ਤੁਹਾਡਾ ਜਿਹੜਾ ਭੈਣ ਭਰਾ ਹੈ ਉਹ ਠੀਕ ਹੋ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਜੋ ਉਸ ਨੌਜਵਾਨਾਂ ਦੀਆਂ, ਜਿਹੜੇ ਕਿ ਨੌਜਵਾਨ ਨਸ਼ੇ ਦੀ ਦਲਦਲ ਵਿੱਚ, ਨਸ਼ੇ ਦੇ ਕੋਹੜ ਵਿੱਚ ਫਸ ਗਏ ਸੀ ਅਤੇ ਮਾੜੀ ਸੰਗਤ ਕਰਕੇ, ਮਾੜੀ ਯਾਰ ਦੋਸਤ ਕਰਕੇ, ਅਤੇ ਜਿਹੜੇ ਲੋਕ ਕਹਿੰਦੇ ਨੇ ਵੀ ਨਸ਼ਾ ਸਾਡੇ ਹੱਡਾਂ 'ਚ ਪੈ ਗਿਆ, ਨਸ਼ਾ ਤੇ ਸਾਡੇ ਨਾਲ ਕਬਰਾਂ 'ਚ ਜਾਊਗਾ, ਪਰ ਇਹ ਕਹਾਵਤ ਅੱਜ ਗਲਤ ਜਿਹੜੀ ਸਾਬਤ ਕਰਕੇ ਦਿਖਾ ਦਿੱਤੀ ਹੈ ਨੌਜਵਾਨਾਂ ਨੇ। ਇਹ ਜਿਹੜੇ ਨੌਜਵਾਨ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਨੇ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਚੰਗੇ ਘਰਾਂ ਦੇ ਨੌਜਵਾਨ ਨੇ, ਪਰ ਮਾੜੀ ਸੰਗਤ ਕਰਕੇ, ਮਾੜਿਆਂ ਯਾਰਾਂ ਦੋਸਤਾਂ ਕਰਕੇ ਜਿਹੜੇ ਕਿ ਫਸ ਗਏ ਸੀ ਨਸ਼ੇ ਦੀ ਦਲਦਲ ਵਿੱਚ, ਪਰ ਅੱਜ ਤੋਬਾ ਕਰ ਲਈ ਇਸ ਨੌਜਵਾਨਾਂ ਨੇ। ਛੇ ਮਹੀਨੇ ਹੋ ਗਏ ਨਸ਼ਾ ਛੱਡੇ ਨੂੰ ਤੇ ਅੱਜ ਨਵੀਂ ਜ਼ਿੰਦਗੀ ਜਿਹੜੀ ਸ਼ੁਰੂਆਤ ਕਰਨ ਜਾ ਰਹੇ ਨੇ ਦੋਵੇਂ ਨੌਜਵਾਨ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਸਭ ਤੋਂ ਪਹਿਲੇ ਇਸ ਵੀਰ ਨਾਲ ਗੱਲ ਕਰਦੇ ਹਾਂ। ਵੀਰੇ, ਨਸ਼ੇ ਦੀ ਦਲਦਲ ਕਰੀਏ, ਨਸ਼ੇ ਦਾ ਕੋਹੜ ਕਹਿ ਲਈਏ, ਕਿਸ ਤਰ੍ਹਾਂ ਇਸ ਦਲਦਲ 'ਚ ਫਸੇ ਤੇ ਸ਼ੁਰੂਆਤ ਕਦੋਂ ਹੋਈ ਸੀ?
ਸ਼ੁਰੂਆਤ ਸਰ ਆਪਣਾ ਸ਼ੁਰੂ ਤੋਂ ਸ਼ਰਾਬ ਪੀਂਦੇ ਰਹੇ, ਘਰ 'ਚ ਨੋਰਮਲ ਆਪਣੇ ਹੁੰਦੀ ਆ ਅਤੇ ਪੰਜਾਬੀ ਘਰਾਂ 'ਚ ਪੀਂਦੇ ਆ।
ਪੰਜਾਬੀ ਘਰਾਂ ਦੇ।
ਉਹ ਸ਼ਰਾਬ ਪੀਂਦੇ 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 ਬਾਰੇ ਮਤਲਬ ਛੋਟੀ ਉਮਰ ਸੀ, ਨਹੀਂ ਸੀ ਸਮਝ ਪੂਰੀ। ਸ਼ਰਾਬ ਪੀਂਦੇ ਪੀਂਦੇ ਆਪਾਂ ਆ ਗਏ ਦੂਜਿਆਂ ਨਸ਼ਿਆਂ 'ਤੇ, ਪਹਿਲੋਂ ਅਫੀਮ, ਪੋਸਤ, ਉਹ ਤੋਂ ਬਾਅਦ ਚਿੱਟਾ। ਫਿਰ ਕੰਮ ਇਸ ਹੱਦ ਤੱਕ ਵੱਧ ਗਿਆ ਵੀ ਰੁਕਣਾ ਹੀ ਮੁਸ਼ਕਲ ਹੋ ਗਿਆ। ਬਹੁਤ ਜ਼ਿਆਦਾ ਮਤਲਬ ਤੰਗੀ ਆਉਣੀ ਜਦੋਂ ਖੁੱਲ੍ਹੇ ਪਹਿਲੋਂ ਪੈਸੇ ਵੀ ਉਡਾਏ ਸ਼ੁਰੂ ਤੋਂ, ਮੁੜ ਕੇ ਤੰਗ ਵੀ ਹੋਏ, ਮੰਗ ਮੰਗ ਕੇ ਵੀ ਪੀਤਾ, ਉਹ ਵੀ ਹਾਲਾਤ ਵੇਖੇ। ਪਹਿਲੋਂ ਘਰੋਂ ਜਿੰਨਾ ਸੀ ਸਭ ਉਜਾੜ ਜੂੜ ਕੇ ਫਿਰ ਬਾਹਰ ਆਏ, ਜਦੋਂ ਸੈਂਟਰ ਵੀ ਕੱਟੇ, ਕਈ ਸੈਂਟਰਾਂ 'ਚ ਗਏ। ਉਹ ਤੋਂ ਬਾਅਦ ਜਦੋਂ ਡੈਡ ਸਾਹਿਬ ਹੋਣਾਂ ਨਾਲ ਪਹਿਲੋਂ ਪ੍ਰੇਮ ਪਿਆਰ ਸੀ, ਉਹਨਾਂ ਨੇ ਲੈ ਕੇ ਆਏ ਸਾਨੂੰ ਅਤੇ ਅੱਜ ਦੇ ਦਿਨ ਮਤਲਬ ਬਿਲਕੁਲ ਆਪਾਂ ਕਲੀਨ ਆ, ਸੋਬਰ, ਆਪਣੀ ਨੀਂਦ ਨਾਲ ਉੱਠੀਦਾ, ਆਪਣੇ ਟਾਈਮ ਨਾਲ ਕੰਮ ਕਰੀਦਾ ਵਾ। ਨਾਲ ਹੋਰਨਾਂ ਨੂੰ ਵੀ ਪ੍ਰੇਰਨਾ ਦੇਈਦੀ ਵੀ ਆਓ ਤੁਸੀਂ ਵੀ ਨਾਲ ਰਲ ਕੇ ਆਪਾਂ ਨਸ਼ਾ ਛੱਡੀਏ।
ਤੇ ਮੈਨੂੰ ਇਹ ਦੱਸੋ ਵੀ ਨਸ਼ੇ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਨਸ਼ਾ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਘਰਾਂ 'ਚ, ਆਮ ਪੰਜਾਬੀ ਘਰਾਂ ਦੀ ਗੱਲ ਕਰੀਏ, ਪੈਗ ਦੀ ਸ਼ੁਰੂਆਤ ਕੀਤੀ, ਸ਼ਰਾਬ ਤੋਂ ਗੱਲ ਕੀਤੀ ਆ, ਜਦੋਂ ਰਿਸ਼ਤੇਦਾਰ ਭੈਣ ਭਰਾ ਆਉਂਦਾ ਸ਼ੁਰੂਆਤ ਪੈਗ ਨਾਲ ਕਰਦੀ ਆ, ਕੀ ਲੱਗਦਾ ਵੀ ਪੈਗ ਤੋਂ ਵਾਧਾ ਵਾਧਾ ਜਿਹੜਾ ਨਸ਼ਾ ਵੱਧ ਗਿਆ? ਤੇ ਜੇਕਰ ਹੋਰ ਤੁਸੀਂ ਕਿਹੜਾ ਕਿਹੜਾ ਨਸ਼ਾ ਕੀਤਾ ਸ਼ਰਾਬ ਤੋਂ ਇਲਾਵਾ, ਹੋਰ ਤੁਸੀਂ ਸ਼ੁਰੂਆਤ ਜਿਹੜੀ ਕੀਤੀ ਹੈ ਜ਼ਿੰਦਗੀ 'ਚ ਕਿਹੜੇ ਕਿਹੜੇ ਨਸ਼ੇ ਤੋਂ ਕੀਤੀ ਹੈ ਤੇ ਹੁਣ ਤੱਕ ਕਿੰਨੇ ਨਸ਼ਾ ਤੁਸੀਂ ਪੀ ਚੁੱਕੇ ਹੋ ਹੁਣ ਤੱਕ?
ਅਫੀਮ, ਸ਼ਰਾਬ ਤੋਂ ਪਹਿਲੋਂ ਅਫ ਅਫੀਮ ਸ਼ੁਰੂ ਕਰਤੀ, ਪੋਸਤ, ਸਭ ਕੁਛ ਹੌਲੀ ਹੌਲੀ ਚਿੱਟੇ 'ਤੇ। ਜਦੋਂ ਚਿੱਟੇ 'ਤੇ ਆ ਗਏ ਫਿਰ ਟੀਕਿਆਂ 'ਤੇ, ਟੀਕਿਆਂ ਤੋਂ ਬਾਅਦ ਗੋਲੀਆਂ 'ਤੇ ਵੀ, ਗੋਲੀਆਂ ਵੀ ਹਰੇਕ ਤਰ੍ਹਾਂ ਦੀਆਂ, ਲਗਭਗ ਸ ਸੱਤਰ ਅੱਸੀ ਲੱਖ ਰੁਪਏ ਨੂੰ ਮਤਲਬ ਉਜਾੜਾ ਕਰਤਾ ਘਰ ਦਾ।
ਤੇ ਮੈਨੂੰ ਇਹ ਦੱਸੋ ਵੀ ਜਿਵੇਂ ਤੁਸੀਂ ਦੱਸ ਰਹੇ ਹੋ ਫੀਮ, ਪੋਸਤ, ਇਹਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ? ਇਹ ਕੋਈ ਮਨ 'ਚ ਆਇਆ ਸੀ ਵੀ ਨਸ਼ਾ ਕਰਨਾ ਕਿ ਜਾਂ ਕਿਸੇ ਮਾੜੀ ਸੰਗਤ ਕਰਕੇ, ਯਾਰਾਂ ਦੋਸਤਾਂ ਕਰਕੇ ਜਿਹੜੀ ਇਸ ਵਿੱਚ ਪੈ ਗਏ, ਕਿ ਜਾਂ ਦੇਖਣਾ ਸੀ ਵੀ ਨਸ਼ਾ ਹੁੰਦਾ ਕਿੱਦਾਂ ਵਾ, ਇਹਨਾਂ ਦਾ ਸਵਾਦ ਕੀ ਆ, ਕੀ ਇਸ ਕਰਕੇ ਆ ਗਏ ਸੀ ਇਸ ਵਿੱਚ?
ਇਹ ਮਾੜੀ ਸੰਗਤ ਦਾ ਨਤੀਜਾ ਹੋ ਸਕਦਾ, ਕਿਉਂਕਿ ਜੇ ਜਾਗਰੂਕ ਨਾ ਸਾਨੂੰ ਕਰਨ ਵਾਲਾ ਹੁੰਦਾ, ਲਾਉਣ ਵਾਲੇ ਤਾਂ ਲਾਗੇ ਬਹੁਤ ਨੇ, ਪਰ ਜਦੋਂ ਜਾਗਰੂਕ ਕੋਈ ਸਾਨੂੰ ਕਰ ਦਿੰਦਾ ਵੀ ਯਾਰ ਆਹ ਚੀਜ਼ ਗਲਤ ਆ, ਜਾਂ ਉਹਨੂੰ ਸਵਾਦ ਵਿਖਾਉਣ ਦੀ ਬਜਾਏ ਕਿ ਆਹ ਵੇਖ ਚੱਕ ਕੇ ਵੇਖ ਆਹ ਵਧੀਆ ਚੀਜ਼ ਆ, ਸਵਾਦ ਵਿਖਾਉਣ ਦੀ ਬਜਾਏ ਸਾਨੂੰ ਜਾਗਰੂਕ ਕਰ ਦਿੰਦਾ ਤੇ ਸ਼ਾਇਦ ਆਪਾਂ ਇਹ ਲਾਈਨ 'ਚ ਨਾ ਆਉਂਦੇ।
ਮਾੜੀ ਆ।
ਮਾੜੀ ਸੰਗਤ ਕਰਕੇ ਕਹਿ ਸਕਦੇ ਜੀ ਆਪਾਂ।
ਤੇ ਮੈਨੂੰ ਦੱਸੋ ਚਿੱਟੇ ਦੀ ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਵੀ ਚਿੱਟਾ ਤੁਸੀਂ ਬੜਾ ਪੀਤਾ, ਟੀਕੇ ਤੱਕ ਲਾਏ ਨੇ, ਗੋਲੀ ਤੱਕ ਖਾਧੀਆਂ ਨੇ। ਅਸੀਂ ਦੇਖਿਆ ਤੁਸੀਂ ਆਪਣੀ ਬਾਹਾਂ ਜ਼ਰੂਰ ਦਿਖਾ ਲਿਓ ਦਰਸ਼ਕਾਂ ਨੂੰ, ਇਹ ਇਹ ਇਸ ਬਾਹਾਂ ਵਿੱਚ ਤੁਸੀਂ ਟੀਕੇ ਲਾਉਂਦੇ ਹੁੰਦੇ ਸੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰ ਜੀ, ਇਸੇ ਬਾਹਾਂ 'ਤੇ ਟੀਕੇ ਲਾਉਂਦਾ ਰਿਹਾ ਜੀ। ਕਈ ਵਾਰੀ ਬਾਰ-ਬਾਰ ਸੂਈਆਂ ਮਾਰਨੀਆਂ, ਕੱਢਣੀਆਂ, ਬੜਾ ਮੁਸ਼ਕਲ ਹੋਣੀ ਕਿ ਸਾਰਾ ਖੂਨ ਨਾਲ ਬਾਂਹ ਭਰ ਜਾਣੀ, ਬੜਾ ਔਖਾ ਹੁੰਦਾ ਸੀ।
ਤੇ ਮੈਨੂੰ ਦੱਸੋ ਵੀ ਜਦੋਂ ਟੀਕੇ ਲਾਉਂਦੇ ਸੀ ਬਾਹਾਂ ਵਾਸਤੇ, ਬਾਹਾਂ 'ਚ ਲਾਉਂਦੇ ਸੀ, ਕਿਹੜੀ ਜਗ੍ਹਾ ਲੱਭਦੇ ਸੀ? ਇਕਾਂਤ ਲੱਭਦੇ ਸੀ, ਕਿੱਥੇ ਲੱਭ ਕੇ ਵੀ ਤੁਹਾਨੂੰ ਕੋਈ ਦੇਖ ਨਾ ਲਵੇ ਵੀ ਇਹ ਬੰਦਾ ਟੀਕੇ ਲਾ ਰਿਹਾ ਵਾ, ਨ- ਨਸ਼ਾ ਕਰ ਰਿਹਾ? ਕਦੋਂ ਕਿੰਨਾ ਕੁ ਆਪਣੇ ਆਪ ਨੂੰ ਸੇਫ ਸਮਝਦੇ ਸੀ, ਕਿੰਨਾ ਕੁ ਉਹ ਜਗ੍ਹਾ 'ਚ ਕਰਦੇ ਸੀ ਜਾ ਕੇ?
ਬਿਲਕੁਲ ਇਕਾਂਤ, ਕਈ ਵਾਰੀ ਤਾਂ ਖਾਲੀ ਪਲਾਟ 'ਚ ਜਾ ਕੇ, ਕਈ ਵਾਰੀ ਕਿ ਮੋਟਰ 'ਤੇ ਜਾ ਕੇ ਲਾਉਣਾ, ਬਿਲਕੁਲ ਮਤਲਬ ਸ਼ਾਂਤੀ ਹੋਵੇ ਜਿੱਥੇ ਕੋਈ ਸਾਨੂੰ ਰੋਕਣ ਵਾਲਾ ਨਾ ਹੋਵੇ, ਕਿ ਸਾਨੂੰ ਕਈ ਵਾਰੀ ਤਾਂ ਦਿਮਾਗ 'ਚ ਆ ਜਾਣਾ ਵੀ ਜੇ ਕੋਈ ਆ ਗਿਆ ਸਾਡਾ ਇਹ ਵੀ ਲੱਥ ਜਾਣਾ ਨਸ਼ਾ ਜਿਹੜਾ ਮਾੜਾ ਮੋਟਾ ਕੀਤਾ, ਇਹੋ ਜਿਹੀਆਂ ਗੱਲਾਂ ਦਿਮਾਗ 'ਚ ਆਉਣੀਆਂ। ਅਤੇ ਇਕਾਂਤ ਜਗ੍ਹਾ 'ਤੇ ਜਾ ਕੇ ਅਤੇ ਰੋਣਾ ਵੀ ਕਈ ਵਾਰੀ ਵੀ ਆਪਾਂ ਕਿੱਥੇ ਬੈਠੇ ਹਾਂ ਯਾਰ, ਅਸੀਂ ਹਜ਼ਾਰ ਪੰਦਰਾਂ ਸੌ ਦਾ ਨਸ਼ਾ ਲਿਆ ਕੇ ਅਤੇ ਲਾਉਣ ਕਿੱਥੇ ਡਏ, ਇੱਜ਼ਤ ਥੋੜ੍ਹੀ ਸਾਡੀ ਕੋਈ।
ਪਰ ਕੀ ਲੱਗਦਾ ਨਹੀਂ ਕਈ ਵਾਰੀ ਆਪਣੇ ਮਹਿਸੂਸ ਹੁੰਦਾ ਵੀ ਜੇਕਰ ਵੱਧ ਡੋਜ਼ ਲੱਗ ਗਈ ਤੇ ਮਰ ਵੀ ਸਕਦੇ ਆ, ਜੇਕਰ ਕਿਸੇ ਨੇ ਦੇਖ ਲਿਆ ਪਿੰਡ 'ਚ ਬਦਨਾਮੀ ਹੋ ਜੂਗੀ, ਰਿਸ਼ਤੇਦਾਰ ਭੈਣ ਭਰਾ ਕੀ ਕਹਿਣਗੇ, ਜਾਂ ਫਲਾਣੇ ਸਰਦਾਰਾਂ ਦਾ ਮੁੰਡਾ ਨਸ਼ਾ ਕਰ ਰਿਹਾ, ਟੀਕੇ ਲਾ ਰਿਹਾ, ਅਮਲੀ ਤਾਂ ਕਹਿੰਦੇ ਨੇ ਲੋਕ। ਕੀ ਲੱਗਦਾ ਨਹੀਂ ਕਿਤੇ ਮਾਂ ਪਿਓ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਤੇ ਮਾਂ ਪਿਓ ਦੇ ਕੀ ਹਾਲਾਤ ਸੀ ਉਹਨਾਂ ਦੇ?
ਮਾਂ ਪਿਓ ਦੇ ਦੇਖੋ ਜੀ, ਪਹਿਲੋਂ ਤਾਂ ਆਪਣੀ ਕੋਸ਼ਿਸ਼ ਮੈਂ ਪਤਾ ਨਾ ਲੱਗਣ ਦੇਣਾ ਘਰ 'ਚ, ਕਿੰਨਾ ਕੁ ਸਾਲ ਇੱਕ ਤਾਂ ਲੁਕਾ ਹੀ ਰੱਖ ਛੱਡਿਆ, ਪਰ ਜਦੋਂ ਪਤਾ ਲੱਗਣਾ ਸ਼ੁਰੂ ਹੋ ਗਿਆ ਤਾਂ ਮੇਰੇ ਨਾਲੋਂ ਵੱਧ, ਮੈਂ ਨਸ਼ਾ ਕਰਦਾ ਸੀ, ਮੇਰੇ ਨਾਲੋਂ ਵੱਧ ਉਹਨਾਂ ਨੂੰ ਜ਼ਿਆਦਾ ਮੇਰੇ ਨਾਲ ਬਿਮਾਰੀਆਂ ਨੇ ਘੇਰ ਲਿਆ ਵਾ। ਮਤਲਬ ਇੰਨੇ ਦੁਖੀ ਨੇ, ਹਰਦਮ ਸਾਹ ਵੀ ਮਤਲਬ ਪੁੱਛਣਾ ਫੋਨ ਕਰਕੇ ਅਤੇ ਸਾਹ ਨਹੀਂ ਓਨਾ ਚਿਰ ਆਉਣਾ ਜਿੰਨਾ ਚਿਰ ਨਿਗਾਹ ਦੇ ਸਾਹਮਣੇ ਵੇਖ ਨਾ ਲੈਣ। ਅਤੇ ਜੇ ਮੈਂ ਟੀਕਾ ਲਾਉਣ ਚਲਾ ਗਿਆ, ਜੇ ਵੇਖ ਲਿਆ ਵੀ ਹੱਥ 'ਚ ਸਰਿੰਜ ਆ, ਅਤੇ ਮਾਂ ਨੂੰ ਓਨਾ ਚਿਰ ਫਿਕਰ ਹੀ ਪਿਆ ਰਹਿਣਾ ਵੀ ਪਤਾ ਨਹੀਂ ਮੁੰਡੇ ਨੇ ਮੁੜਨਾ ਕਿ ਨਹੀਂ ਮੁੜਨਾ। ਇਹੋ ਜਿਹੇ ਹਾਲਾਤ ਵੇਖੇ ਮਤਲਬ।
ਪਰ ਮੈਨੂੰ ਇਹ ਦੱਸੋ ਵੀ ਜਿਹੜੇ ਲੋਕ ਕਹਿੰਦੇ ਵੀ ਨਸ਼ਾ ਛੁੱਟ ਨਹੀਂ ਸਕਦਾ, ਨਸ਼ਾ ਸਾਡੇ ਹੱਡਾਂ 'ਚ ਪੈ ਗਿਆ ਤੇ ਨਸ਼ਾ ਸਾਡੇ ਨਾਲ ਹੀ ਜਾਊਗਾ, ਪਰ ਅਸੀਂ ਦੇਖਿਆ ਤੁਸੀਂ ਤੇ ਸ਼ਰਾਬ ਤੋਂ ਲੈ ਕੇ ਭੁੱਕੀ, ਅਫੀਮ, ਟੀਕੇ, ਚਿੱਟਾ ਤੇ ਗੋਲੀਆਂ, ਮੈਨੂੰ ਲੱਗਦਾ ਇੰਨੇ ਨਸ਼ੇ ਗਿਣਾ ਤੇ ਮੈਨੂੰ ਲੱਗਦਾ ਨਸ਼ਾ ਤੁਸੀਂ ਛੱਡਿਆ ਕੋਈ ਨਹੀਂ ਆ, ਪਰ ਫਿਰ ਵੀ ਅੱਜ ਜੀਂਦੇ ਜਾਗਦੇ ਹੋ। ਚਲੋ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ, ਤੁਹਾਡਾ ਸਰੀਰ ਵੀ ਬਿਲਕੁਲ ਠੀਕ ਆ। ਇੰਨੇ ਨਸ਼ੇ ਕਰਨ ਦੇ ਬਾਵਜੂਦ ਵੀ ਅੱਜ ਆਪਣੇ ਆਪ ਨੂੰ ਕਿਸ ਤਰ੍ਹਾਂ ਦੇਖਦੇ ਹੋ, ਤੰਦਰੁਸਤ ਮੰਨਦੇ ਹੋ, ਕੀ ਕਹਿਣਾ ਚਾਹੋਗੇ ਆਪਣੇ ਆਪ?
ਅੱਜ ਬਿਲਕੁਲ ਤੰਦਰੁਸਤ ਹੈ ਜੀ। ਪਹਿਲੋਂ ਤਾਂ ਇਹ ਸੀ ਵੀ ਨਸ਼ਾ ਛੁੱਟ ਨਹੀਂ ਸਕਦਾ, ਅਤੇ ਸਾਰਿਆਂ ਦੇ ਦਿਮਾਗ 'ਚ ਇਹੋ ਹੁੰਦਾ ਵੀ ਜੇ ਨਸ਼ਾ ਪਤਾ ਨਹੀਂ ਮਰ ਜਾਣਾ ਕੀ ਹੋਣਾ, ਪਰ ਅੱਜ ਛੇ ਮਹੀਨੇ ਹੋ ਗਏ ਆ, ਬਿਲਕੁਲ ਤੰਦਰੁਸਤ ਹਾਂ, ਕੋਈ ਕਮੀ ਪੇਸ਼ੀ ਨਹੀਂ ਆ, ਕੋਈ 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 ਤੋੜ ਨਹੀਂ, ਕੋਈ ਨਹੀਂ।
ਕੋਈ ਥੋੜ ਨਹੀਂ ਵੱਜਦੀ।
ਬਸ ਇੱਕ ਮਨ ਨੂੰ ਸਮਝਾਉਣਾ, ਸੱਤਰ ਪਰਸੈਂਟ ਜਿਹੜਾ ਦਿਮਾਗ ਦਾ ਨਸ਼ਾ ਹੁੰਦਾ, ਤੀਹ ਪਰਸੈਂਟ ਸਰੀਰ ਦਾ, ਜਿਹੜਾ ਉਹ ਸੱਤਰ ਪਰਸੈਂਟ ਉਹ ਦਿਮਾਗ ਨੂੰ ਕਾਬੂ ਕਰਕੇ ਰੱਖਣਾ ਵਾ। ਬਾਕੀ ਕੁਛ ਚੀਜ਼ਾਂ ਕਾਉਂਸਲਿੰਗ ਰਾਹੀਂ ਡਾਕਟਰ ਸਾਹਿਬ ਸਾਨੂੰ ਦੱਸਦੇ ਆ, ਜਿਵੇਂ ਆਪਣਾ ਕਾਉਂਸਲਿੰਗ ਕਰਦੇ ਆ ਵੀ ਨਸ਼ਾ ਜਿਹੜਾ ਤੁਸੀਂ ਟੇਸਟ ਲੈ ਲਿਆ ਨਾ, ਦੁਬਾਰਾ ਤੁਸੀਂ ਫੇਰ ਜ਼ਿਆਦਾ ਲਾ ਹੌਲੀ ਹੌਲੀ ਤੁਹਾਡੀ ਡੋਜ਼ ਵੱਧਦੀ ਜਾਣੀ, ਤੁਸੀਂ ਨਸ਼ਾ ਬਿਲਕੁਲ ਨਹੀਂ ਕਰਨਾ। ਕਿਉਂਕਿ ਅੱਗੇ ਵੀ ਮੈਂ ਪੰਜੀ ਛੱਬੀ ਸੈਂਟਰ ਕੱਟ ਚੁੱਕਿਆ।
ਪੰਜੀ ਛੱਬੀ।
ਹਾਂਜੀ, ਪਰ ਉਹ ਅਜੇ ਤੱਕ ਮੈਨੂੰ ਆਹ ਚੀਜ਼ਾਂ ਨਹੀਂ ਸਿੱਖਣ ਨੂੰ ਮਿਲੀਆਂ ਜੋ ਮੈਨੂੰ ਡਾਕਟਰ ਸਾਹਿਬ ਤੋਂ ਸਿੱਖਣ ਨੂੰ ਮਿਲਦੀਆਂ, ਅਤੇ ਸ਼ਾਇਦ ਅੱਗੇ ਇੰਨਾ ਚਿਰ ਕੱਢਿਆ ਨਹੀਂ, ਹੁਣ ਇਹਨਾਂ ਦੇ ਬਦੌਲਤ ਹੀ ਇੰਨਾ ਚਿਰ ਕੱਢ ਲਿਆ।
ਪਰ ਮੈਨੂੰ ਇਸ ਸਰਕਾਰ ਤੇ ਬੜਾ ਕੁਝ ਕਹਿ ਰਹੀ ਹੈ, ਸਰਕਾਰ ਵੀ ਕਹਿ ਰਹੀ ਵੀ ਅਸੀਂ ਨਸ਼ੇ ਛੁਡਾਊ ਕੇਂਦਰਾਂ 'ਚ ਨੌਜਵਾਨ ਭੇਜ ਰਹੇ ਨੇ, ਉੱਥੇ ਜਾ ਕੇ ਜਿਹੜੇ ਨੌਜਵਾਨ ਜੀਭ ਤੇ ਰੱਖਣ ਵਾਲੀ ਗੋਲੀ ਮਿਲਦੀ ਆ, ਉਹਨਾਂ ਨਸ਼ਾ ਛੱਡਿਆ ਜਾ ਸਕਦਾ। ਤੁਸੀਂ ਇਸ ਲਾਈਨ 'ਚ ਲੰਘ ਕੇ ਆਏ ਹੋ, ਪੰਜੀ ਤੀਹ ਸੈਂਟਰ ਦੇਖ ਕੇ ਆਏ ਹੋ, ਕੀ ਲੱਗਦਾ ਜਿਹੜੀ ਸਰਕਾਰ ਸੈਂਟਰ ਕਹਿੰਦੀ ਆ ਵੀ ਨਸ਼ਾ ਛੁਡਾਊ ਕੇਂਦਰ ਜਾਣਾ ਚਾਹੀਦਾ ਵਾ, ਇੱਕ ਜਿਹੜੀ ਜ਼ਬਾਨ ਦੀ ਗੋਲੀ ਰੱਖਦੇ ਆ, ਉਹਦਾ ਕੀ ਅਸਰ ਹੁੰਦਾ? ਵਾਕਈ ਨਸ਼ਾ ਛੁੱਟਦਾ ਕਿ ਜਾਂ ਉਹ ਗੋਲੀ ਲੱਗ ਜਾਂਦੀ ਬੰਦੇ ਨੂੰ?
ਉਹ ਗੋਲੀ ਲੱਗ ਜਾਂਦੀ ਹੈ ਬੰਦੇ ਨੂੰ ਲਗਭਗ। ਪਰ ਵੇਖੋ, ਨਸ਼ਾ ਛੱਡਣ ਵਾਲਾ ਜਿਵੇਂ ਨਸ਼ਾ ਸਾਰੇ ਉਹ ਜਿਹੜਾ ਗੋਲੀ ਖਾਣ ਆਇਆ ਨਾ, ਉਹ ਉਹਦੀ ਲਾਸਟ ਸਟੇਜ ਆ। ਇਹ ਸਮਝ ਕੇ ਚੱਲੋ ਵੀ ਪਹਿਲੋਂ ਟੀਕੇ ਲਾਉਂਦਾ ਲਾਉਂਦਾ ਖਰਚਾ ਵੀ ਮੁੱਕ ਗਿਆ, ਸਰੀਰ ਵੀ ਜਵਾਬ ਦੇਣੋਂ ਹਟ ਗਿਆ, ਹੁਣ ਲਾਸਟ ਸਟੇਜ 'ਤੇ ਆ ਗਿਆ ਉਹ ਗੋਲੀ ਵਾਲੀ 'ਤੇ, ਜਿਹੜੇ ਕੋਲ ਮਤਲਬ ਖਰਚਾ ਕਰਨ ਨੂੰ ਜਾਂ ਲਾ ਲਓ ਵੀ ਪੈਸੇ ਲਾਉਣ ਨੂੰ ਨਹੀਂ ਹੈਗੇ ਜਾਂ ਇਲਾਜ ਕਰਾਉਣ ਨੂੰ ਨਹੀਂ ਹੈਗੇ, ਉਹ ਸਟੇਜ 'ਤੇ ਆ ਗਿਆ। ਸਰਕਾਰ ਮੁਫਤ ਗੋਲੀਆਂ ਵੰਡ ਰਹੀ ਆ, ਪਰ ਉਹਦੇ ਉੱਤੇ ਵੀ ਕੋਈ ਸਿਸਟਮ ਹੋਣਾ ਚਾਹੀਦਾ ਵੀ ਬੰਦੇ ਦੀਆਂ ਹੌਲੀ ਹੌਲੀ ਗੋਲੀਆਂ ਘਟਾ ਦਿਓ ਜਾਂ ਉਹਨੂੰ ਉਹ ਆ। ਮੈਂ ਕਈਆਂ ਦੀ I D ਵੇਖੀ, ਤਿੰਨ ਤਿੰਨ ਸਾਲ, ਚਾਰ ਚਾਰ ਸਾਲ ਹੋ ਗਏ ਆ, ਗੋਲੀਆਂ ਚਾਰ ਚਾਰ ਪੰਜ ਪੰਜ ਚੱਲੀ ਜਾਣ ਡੀਆਂ, ਉਹਨਾਂ ਨੂੰ ਘਟਾਉਣਾ ਚਾਹੀਦਾ।
ਪਰ ਕੀ ਲੱਗਦਾ ਜਿਹੜੇ ਲੋਕ ਗੋਲੀ ਸਰਕਾਰ ਦਿੰਦੀ ਹੈ ਨਸ਼ਾ ਛੱਡਣ ਵਾਸਤੇ, ਉਸ ਗੋਲੀ ਦੀ ਦੁਰਵਰਤੋਂ ਕਰਦੇ ਨੇ, ਉਹਨੂੰ ਨਸ਼ੇ ਤੌਰ ਤੇ ਵ- ਵਰਤਦੇ ਨੇ ਗੋਲੀ ਨੂੰ?
ਬਿਲਕੁਲ ਜੀ, ਉਹਦੀ ਦੁਰਵਰਤੋਂ ਹੁੰਦੀ ਆ ਜੀ। ਉਹ ਮਤਲਬ ਕਈ ਵਾਰੀ ਹੋਰ ਗੋਲੀਆਂ ਨਾਲ ਰਲਾ ਕੇ ਅਤੇ ਚਿੱਟੇ ਵਾਂਗੂ ਯੂਸ ਕਰਦੇ ਆ, ਉਹ ਬਹੁਤ ਜ਼ਿਆਦਾ ਮਾੜੀਆਂ ਨੇ। ਇਹਦੇ ਵਾਸਤੇ ਆਪਾਂ ਨੂੰ ਜਾਗਰੂਕਤਾ ਦੀ ਲੋੜ ਆ, ਲੋਕਾਂ ਨੂੰ ਦੱਸਣਾ ਪੈਣਾ ਵੀ ਇਹ ਤੁਹਾਡੇ ਸਰੀਰ ਨੂੰ ਕਿੰਨੀਆਂ ਮਾੜੀਆਂ ਨੇ।
ਤੇ ਮੈਨੂੰ ਇਸ ਤੋਂ ਵੀ ਹੁਣ ਜਦੋਂ ਤੁਹਾਨੂੰ ਤੁਹਾਡੇ ਮਾਤਾ ਪਿਤਾ ਪਤਾ ਲੱਗਾ ਵੀ ਤੁਸੀਂ ਨਸ਼ਾ ਕਰਦੇ ਲੱਗ ਪਏ ਹੋ, ਤੇ ਮੈਨੂੰ ਇਸ ਤੋਂ ਅਸੀਂ ਦੇਖਿਆ ਜਦੋਂ ਬੰਦਾ ਨਸ਼ਾ ਕਰਦਾ ਜਾਂ ਜਦੋਂ ਪੈਸੇ ਮੁੱਕ ਜਾਂਦੇ ਨੇ, ਬੰਦਾ ਨਸ਼ੇ ਦੇ ਰੋਲ ਵਿੱਚ ਚੋਰੀ ਵੀ ਕਰਦਾ ਵਾ, ਘਰ ਦਾ ਸਮਾਨ ਹੀ ਵੇਚਦਾ। ਤੁਹਾਡੇ ਕੀ ਹਾਲਾਤ ਸੀ ਉਦੋਂ?
ਮੇਰੇ ਬਿਲਕੁਲ ਇਸੇ ਤਰ੍ਹਾਂ ਹੀ, ਬਸ ਇਹ ਕਿ ਬਾਹਰੋਂ ਨਹੀਂ ਕਿ ਸ਼ਰਮ ਦੇ ਮਾਰੇ ਕ- ਕਰੀਦੀ ਸੀ ਵੀ ਨਹੀਂ ਯਾਰ, ਅਤੇ ਘਰੋਂ ਕੋਈ ਛੱਡਿਆ ਨਹੀਂ।
ਪੱਕੀ ਕੀ ਵੇਚਿਆ ਕਰਦਾ?
ਘਰੋਂ ਦੇ ਡਰੰਮ 'ਚੋਂ ਕਣਕ ਵੀ ਕੱਢ ਕੇ ਵੇਚਤੀ ਜੀ, ਇਹੋ ਜਿਹੇ ਹਾਲਾਤ 'ਚ ਆ ਗਏ। ਪਰ
ਪਰ ਕੀ ਲੱਗਦਾ ਨਹੀਂ ਕਿਤੇ ਆਪਣੇ ਆਪ ਤੇ ਰੋਣਾ ਵੀ ਆਉਂਦਾ, ਅੱਜ ਚੰਗੇ ਭਲੇ ਬਣ ਗਏ ਹੋ, ਸੋਹਣੇ ਹੋ ਬਣ ਗਏ ਹੋ, ਆਪਣੇ ਆਪ ਦਾ ਤੁਹਾਡਾ ਸਰੀਰ ਬਹੁਤ ਸੋਹਣਾ ਬਣ ਗਿਆ, ਕੀ ਲੱਗਦਾ ਜਦੋਂ ਪਹਿਲੇ ਸਰੀਰ ਵੱਲ ਝਾਤ ਮਾਰਦੇ ਹੋ, ਪਹਿਲੇ ਜ਼ਿੰਦਗੀ ਝਾਤ ਮਾਰਦੇ ਹੋ, ਕਿੰਨਾ ਕੁ ਰੋਣਾ ਆਉਂਦਾ ਆਪਣੀ ਜ਼ਿੰਦਗੀ 'ਤੇ?
ਬਿਲਕੁਲ ਆਉਂਦਾ ਜੀ, ਰੋਣ ਤਾਂ ਆਉਂਦਾ ਹੀ ਆ ਜਦੋਂ ਗਵਾਇਆ ਹੋਵੇ ਕੁਛ, ਕਾਮਯਾਬ ਹੋਈਏ, ਸਭ ਕੁਛ ਠੀਕ ਹੋਵੇ ਅਤੇ ਮੁੜ ਕੇ ਆਪਣੇ ਹੱਥੀਂ ਆਪ ਹੀ ਪੈ ਮਤਲਬ ਕੁਹਾੜਾ ਮਾਰ ਕੇ ਪੈਰ 'ਤੇ ਅਤੇ ਫਿਰ ਜਦੋਂ ਉੱਠੀਏ ਫਿਰ ਰੋਣ ਤਾਂ ਆਉਂਦਾ ਹੀ ਆ ਜੀ।
ਤੇ ਮੈਨੂੰ ਇਸ ਵੀ ਜਿਹੜੇ ਲੋਕ ਕਹਿੰਦੇ ਵੀ ਅਹ, ਨਸ਼ਾ ਛੁੱਟਦਾ ਨਹੀਂ, ਮੈਂ ਜਿਵੇਂ ਪਹਿਲੋਂ ਗੱਲ ਕੀਤੀ ਆ, ਤੇ ਲੋਕ ਹਮੇਸ਼ਾ ਇਹ ਸਵਾਲ ਕਰਦੇ ਨੇ ਵੀ ਆ ਲੋਕ ਉਹ ਨਸ਼ੇੜੀ ਦਾ ਬਾਪ ਜਾ ਰਿਹਾ, ਨਸ਼ੇੜੀ ਦੀ ਮਾਂ ਜਾ ਰਹੀ ਆ, ਰਿਸ਼ਤੇਦਾਰ ਤੱਕ ਜਿਹੜੇ ਛੱਡ ਦਿੰਦੇ ਨੇ ਸਾਥ, ਤੁਹਾਡਾ ਕੀ ਹਾਲਾਤ ਸੀ ਉਦੋਂ?
ਬਿਲਕੁਲ ਛੱਡ ਗਏ ਜੀ, ਰਿਸ਼ਤੇਦਾਰ ਤਾਂ ਨਾਲ ਹੀ ਨਹੀਂ ਹੁਣ ਜਮਾਂ, ਬੁਲਾਉਣਾ ਬਸ ਫੋਨ ਫਾਨ 'ਤੇ ਗੱਲ ਹੋ ਜੇ ਠੀਕ ਆ, ਅਤੇ ਛੱਡ ਜਾਂਦੇ ਆ ਜੀ, ਵਿਸ਼ਵਾਸ ਨਹੀਂ ਕਰਦੇ।
ਵਿਸ਼ਵਾਸ ਨਹੀਂ ਕਰਦੇ ਹੁਣ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਨੌਜਵਾਨ ਨੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਆ ਤੇ ਦੂਸਰਿਆਂ ਵਾਸਤੇ ਮਿਸਾਲ ਬਣ ਕੇ ਆਇਆ। ਕਿਸੇ ਵਕਤ ਪੈਗ ਤੋਂ ਨਸ਼ਾ ਸ਼ੁਰੂ ਕੀਤਾ ਸੀ, ਭੁੱਕੀ, ਅਫੀਮ, ਗੋਲੀਆਂ, ਟੀਕੇ, ਚਿੱਟਾ, ਮਤਲਬ ਵੀ ਕਹਿ ਸਕਦੇ ਵੀ ਜ਼ਿੰਦਗੀ ਦਾ ਕੋਈ ਨਸ਼ਾ ਜਿਹੜਾ ਨਹੀਂ ਛੱਡਿਆ ਉਸ ਨੌਜਵਾਨ ਨੇ, ਪਰ ਅੱਜ ਨਸ਼ਾ ਛੱਡ ਕੇ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਇਸ ਨੌਜਵਾਨ ਨੇ, ਦੂਸਰਿਆਂ ਵਾਸਤੇ ਮਿਸਾਲ ਬਣ ਕੇ ਆਇਆ ਵਾ। ਜਿਹੜੇ ਲੋਕ ਕਹਿੰਦੇ ਨੇ ਵੀ ਸਾਡੇ ਵੱਸ ਦਾ ਰੋਗ ਨਹੀਂ ਆ, ਸਾਡੇ ਹੱਡਾਂ 'ਚ ਨਸ਼ਾ ਵਸ ਗਿਆ, ਸਾਡੇ ਨਾਲ ਹੀ ਜਾਊਗਾ, ਪਰ ਇਹ ਨੌਜਵਾਨ ਨੇ ਇਹ ਮਿਸਾਲ ਪੈਦਾ ਕਰ ਦਿੱਤੀ ਹੈ। ਬੰਦੇ ਦਾ ਮਨ ਦੀ ਗੱਲ ਆ, ਬੰਦੇ ਦੀ ਸੋਚ ਦੀ ਗੱਲ ਆ। ਇਸ ਕਰਕੇ ਕਿਸੇ ਵਕਤ ਨਸ਼ਾ ਕਰਦਾ ਸੀ, ਹੁਣ ਨਸ਼ਾ ਲੋਕਾਂ ਦਾ ਛਡਾਉਂਦਾ ਵਾ। ਬਹੁਤ ਸੋਹਣਾ ਸੁਨੇਹਾ ਦਿੱਤਾ ਨੌਜਵਾਨ ਨੇ। ਹੁਣ ਤੁਸੀਂ ਜਾ ਕੇ ਕੈਂਪ ਲਾਉਂਦੇ ਹੋ, ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਹੋ, ਕੀ ਦੱਸਦੇ ਹੋ ਆਪਣੇ ਵੱਲ ਵੀ ਮੈਂ ਵੀ ਕਿਸੇ ਕੋ ਤੁਹਾਡੇ ਵਾਂਗੂ ਦਲਦਲ 'ਚ ਫਸਿਆ ਸੀ, ਅੱਜ ਮੈਂ ਨਸ਼ਾ ਛਡਾਉਣ ਜਾ ਰਿਹਾ ਰਿਹਾ, ਕੀ ਕਰਦੇ ਹੋ ਲੋਕਾਂ ਨੂੰ ਆ ਕੇ?
ਬਿਲਕੁਲ ਜੀ, ਆਪਣੀ ਉਦਾਹਰਨ ਦੇਣੀ ਪੈਣੀ ਆ, ਜਾਗਰੂਕਤਾ ਕਰ ਲਈ ਆਪਣੇ ਸੱਚ ਸਾਨੂੰ, ਅਸੀਂ ਸੱਚ ਬੋਲਾਂਗੇ ਤਾਂ ਸ਼ਾਇਦ ਉਹ ਆਉਣ ਵਾਲੀ ਨੌਜਵਾਨ ਪੀੜ੍ਹੀ ਬਚ ਸਕੇ।
ਸਾਨੂੰ ਆਪਣੇ ਬਾਰੇ ਸਭ ਕੁਝ ਦੱਸਣਾ ਪੈਣਾ ਵੀ ਅਸੀਂ ਕਿਹੜੇ ਹਾਲਾਤਾਂ 'ਚ ਸੀ ਅਤੇ ਕਿੱਥੋਂ ਆਪਾਂ ਗੁਜ਼ਰੇ ਹਾਂ। ਸੋ ਇਸ ਕਰਕੇ ਉਹਨਾਂ ਨੂੰ ਜਾਗਰੂਕ ਕਰੀਦਾ ਵਾ। ਨਸ਼ੇ ਦੀ ਜਿਹੜੀ ਆ ਘਰ ਤੋਂ ਹੀ ਸ਼ੁਰੂਆਤ ਹੋ ਜਾਂਦੀ ਆ, ਸ਼ਰਾਬ ਤੋਂ ਹੀ ਸ਼ੁਰੂਆਤ ਹੋ ਜਾਂਦੀ ਆ। ਕੋਸ਼ਿਸ਼ ਕਰੋ ਵੀ ਇਹਨੂੰ ਵੀ ਟਾਲੋ।
ਪਰ ਅਸੀਂ ਦੇਖਿਆ ਜਿਹੜੇ ਲੋਕ ਅਸੀਂ ਦੇਖਿਆ ਘਰਾਂ ਵਿੱਚ ਬੱਚਿਆਂ ਸਾਹਮਣੇ ਪੈਗ ਲਾਉਂਦੇ ਨੇ, ਬੱਚਿਆਂ ਨੂੰ ਕਹਿਣਗੇ ਪਾਣੀ ਪਾ ਜਾਂ ਰਿਸ਼ਤੇਦਾਰ ਕੋਈ ਭੈਣ ਭਰਾ ਬੜੀ ਟੌਰ ਨਾਲ ਗਲਾਸੀਆਂ ਸਜਾਉਂਦੇ ਨੇ, ਕੀ ਲੱਗਦਾ ਕਿਤੇ ਘਰ ਤੋਂ ਸ਼ੁਰੂਆਤ ਹੁੰਦੀ ਹੈ ਨਸ਼ੇ ਦੀ, ਬਰਬਾਦੀ ਵੀ ਜਿਹੜੀ ਹੈ ਘਰ ਤੋਂ ਹੁੰਦੀ ਹੈ?
ਬਿਲਕੁਲ ਜੀ, ਬਿਲਕੁਲ ਗਲਤ ਕੰਮ ਹੈ ਜੀ।
ਹੂੰ
ਪਰਦੇ ਨਾਲ ਲਾਉਣਾ ਚਾਹੀਦਾ, ਜੇ ਲਾਉਂਦਾ ਵੀ ਆ ਕੋਈ ਤਾਂ ਅੱਵਲ ਤਾਂ ਵੈਸੇ ਨਹੀਂ।
ਨਹੀਂ ਤੇ ਬੱਚਿਆਂ ਤੋਂ ਦੂਰ।
ਬਿਲਕੁਲ ਹਾਂ, ਬੱਚਿਆਂ ਤੋਂ ਦੂਰ ਰੱਖੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਨੌਜਵਾਨਾਂ ਤੁਹਾਡੀ ਗੱਲ ਕਰਾਈ ਆ, ਨੌਜਵਾਨ ਨੇ ਆਪਣੀ ਜ਼ਿੰਦਗੀ ਬਾਰੇ ਦੱਸਿਆ ਕਿਸ ਤਰ੍ਹਾਂ ਨਸ਼ੇ ਦੀ ਦਲਦਲ 'ਚ ਕੋਹੜ ਵਿੱਚ ਨਿਕਲ ਗਿਆ ਆ। ਦੂਸਰਾ ਵੀਰ ਵੀ ਸਾਡੇ ਨਾਲ ਗੱਲ ਕਰਾਂਗੇ। ਵੀਰੇ, ਵੀਰ ਨੇ ਤੇ ਦੱਸਤਾ ਆਪਣੇ ਹਾਲਾਤ ਜ਼ਿੰਦਗੀ ਦੇ, ਤੁਹਾਡੇ ਕੀ ਹਾਲਾਤ ਸੀ, ਕਿਹੜੇ ਨਸ਼ੇ ਦੀ ਸ਼ੁਰੂਆਤ ਕੀਤੀ ਗਈ ਤੁਹਾਡੇ ਵੱਲੋਂ?
ਹਾਲਾਤ ਜੀ ਸਾਰੇ ਅਮਲੀਆਂ ਦੇ ਲਗਭਗ ਸੇਮ ਹੀ ਹੁੰਦੇ ਆ ਅਤੇ ਮੇਰੇ ਵੀ ਉਹਨਾਂ ਵਰਗੇ ਹਾਲਾਤ ਸੀ ਜਿੱਦਾਂ ਸਾਰਿਆਂ ਦੇ ਹੁੰਦੇ ਆ।
ਹਾਂ,
ਹਾਲਾਤ ਮਾੜੇ ਸੀ ਅਤੇ ਸ਼ੁਰੂਆਤ ਮੈਂ ਵੀ ਸ਼ਰਾਬ ਤੋਂ ਜਾਂ ਅਫੀਮ ਤੋਂ ਇੱਦਾਂ ਹੋਈ ਸ਼ੁਰੂਆਤ, ਹੌਲੀ ਹੌਲੀ ਚਿੱਟੇ ਵੱਲ ਨੂੰ ਵੱਧ ਗਏ ਅਤੇ ਚਿੱਟੇ ਨੇ ਦੇ ਹਿਸਾਬ ਨਾਲ ਜ਼ਿੰਦਗੀ ਰੋਲ ਕੇ ਰੱਖਤੀ ਜੀ।
ਪਰ ਕੀ ਲੱਗਦਾ ਨਹੀਂ ਆਪਣੇ ਆਪ ਨੂੰ ਤੁਸੀਂ ਅਮਲੀ ਕਹਿ ਰਹੇ ਵੀ ਸਾਰੇ ਅਮਲੀਆਂ ਦਾ ਇੱਕੋ ਹਿਸਾਬ ਹੁੰਦਾ, ਕੀ ਲੱਗਦਾ ਨਹੀਂ ਅਮਲੀ ਸ਼ਬਦ ਜਿਹੜਾ ਵਾ ਬੜਾ ਭੈੜਾ ਲੱਗਦਾ ਵਾ? ਤੁਸੀਂ ਨੌਜਵਾਨ ਜੋ ਪੜ੍ਹੇ ਲਿਖੇ ਹੋ, ਤੁਹਾਡੀਆਂ ਸਿਹਤਾਂ ਵੀ ਸੁੱਕਣਾ ਬਹੁਤ ਸੋਹਣੀਆਂ, ਕੀ ਲੱਗਦਾ ਤੁਸੀਂ ਅਮਲੀ ਲੱਗਦੇ ਹੋ?
ਲੱਗਦੇ ਤਾਂ ਨਹੀਂ ਪਰ ਬਣ ਗਏ ਆ ਨਾ ਜੀ, ਹੁਣ ਕੀ ਕਰ ਸਕਦੇ।
ਅਮਲੀ ਬਣ ਗਏ ਜੀ।
ਹਾਂਜੀ, ਬਣਾ ਤਾ ਸਮੇਂ ਨੇ ਜਾਂ ਨਸ਼ੇ ਨੇ ਬਣਾ ਤਾ ਸੀ।
ਹਾਂ,
ਪਰ ਹੁਣ ਠੀਕ ਆ, ਹੁਣ ਆਪਣੇ ਆਪ ਨੂੰ ਮਹਿਸੂਸ ਹੁੰਦਾ ਵੀ ਨਹੀਂ, ਅੱਜ ਦਾ ਦਿਨ ਵਧੀਆ ਵਾ, ਨਸ਼ੇ ਤੋਂ ਦੂਰ ਆ ਅਤੇ ਵਧੀਆ ਲੱਗਦਾ, ਚਲੋ ਦੂਰ ਹੋ ਗਏ।
ਸ਼ੁਰੂਆਤ ਜਦੋਂ ਹੋਈ ਸੀ ਕਿਹ ਤੋਂ ਨਸ਼ੇ ਤੋਂ ਹੋਈ ਸੀ ਤੇ ਵੱਧ ਤੋਂ ਵੱਧ ਨਸ਼ਾ ਕੀਤਾ ਕਿਹੜਾ ਤੇ ਹੁਣ ਤੱਕ ਕਿੰਨੇ ਕੁ ਪੈਸਿਆਂ ਦੀ ਬਰਬਾਦੀ ਕਰ ਲਈ ਆ?
ਪੈਸਿਆਂ ਦੀ ਬਰਬਾਦੀ ਦੇ ਹਿਸਾਬ ਨਾਲ ਚਾਲੀ ਪੰਜਾਹ ਲੱਖ ਦੇ ਲਾਗੇ ਬੰਨੇ ਮੈਂ ਕਰ ਹੀ ਚੁੱਕਾ।
ਹੂੰ
ਗੱਡੀਆਂ ਵੇਚੀਆਂ, ਸਾਰਾ ਕੁਝ ਮਤਲਬ ਆਪਦਾ ਬਰਬਾਦ ਕਰਕੇ ਬੈਠੇ ਹਾਂ ਅਤੇ ਨਸ਼ਾ ਕਰਦੇ ਨੂੰ ਮੈਨੂੰ ਚਾਰ ਪੰਜ ਸਾਲ ਹੋ ਗਏ ਆ।
ਠੀਕ ਹੈ।
ਹਾਂਜੀ।
ਤੇ ਮੈਨੂੰ ਇਸ ਤੋਂ ਸਰਕਾਰਾਂ ਜਿਵੇਂ ਕਹਿੰਦੀਆਂ ਵੀ ਨਸ਼ੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਵਾ, ਕੀ ਲੱਗਦਾ ਇਸ ਚੀਜ਼ ਦਾ ਅਸਰ ਪੈਂਦਾ ਵਾ? ਕੀ ਲੱਗਦਾ ਵਾਕਈ ਨਸ਼ਾ ਘਟ ਰਿਹਾ ਵਾ? ਕੀ ਲੱਗਦਾ ਵੀ ਲੋਕ ਨਸ਼ਾ ਛੱਡ ਰਹੇ ਨੇ?
ਲੱਗਦਾ ਨਹੀਂ ਕੁਝ ਵੀ ਇੱਦਾਂ ਦਾ, ਵੱਧਦਾ ਹੀ ਜਾ ਰਿਹਾ ਦਿਨੋਂ ਦਿਨ, ਘਟਦਾ ਤਾਂ ਵੇਖਿਆ ਨਹੀਂ। ਵੇਖੋ ਤੁਸੀਂ ਵੀ ਵੇਖਦੇ ਹੀ ਆ ਨਿਊਜ਼ ਚੈਨਲਾਂ 'ਤੇ ਸਾਰਾ ਦਿਨ ਖਬਰਾਂ, ਰੋਜ਼ ਡੇਲੀ ਕੋਈ ਨਾ ਕੋਈ ਕਿਤੇ ਮਰਿਆ ਹੁੰਦਾ ਵਾ ਟੀਕਾ ਲਾ ਕੇ, ਕਿਸੇ ਦੀ ਡੈਥ ਹੋਈ ਹੁੰਦੀ ਟੀਕਾ ਲਾ ਕੇ। ਲੱਗਦਾ ਨਹੀਂ ਕੋਈ ਫਰਕ ਪੈ ਰਿਹਾ।
ਤੇ ਮੈਨੂੰ ਇਸ ਤੋਂ ਜਦੋਂ ਜਦੋਂ ਤੁਹਾਨੂੰ ਨਸ਼ਾ ਨਹੀਂ ਸੀ ਮਿਲਦਾ, ਉਸ ਤੋਂ ਬਾਅਦ ਸਰੀਰ 'ਤੇ ਕੀ ਬੀਤਦੀ ਸੀ, ਕਿਹੜਾ ਕਿਹੜਾ ਕੰਮ ਜਾ ਕੇ ਨਸ਼ੇ ਦੇ ਵਿੱਚ ਕੀਤਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਚੋਰੀ ਕੀਤੀ ਸੀ ਜਾਂ ਸਮਾਨ ਘਰ ਦਾ ਵੇਚਿਆ, ਕਿੱਥੋਂ ਕਿੱਥੋਂ ਜਾ ਕੇ ਨਸ਼ੇ ਦੀ ਪੂਰਤੀ ਕਰਦੇ ਰਹੇ ਪੈਸਿਆਂ ਦੀ?
ਨਸ਼ੇ ਦੀ ਪੂਰਤੀ ਘਰੋਂ ਹੀ ਹੁੰਦੀ ਰਹੀ, ਆਪਣੇ ਘਰਦਿਆਂ ਨੂੰ ਤੰਗ ਕਰਕੇ ਪੈਸੇ ਲੈਣੇ ਘਰੋਂ, ਜਾਂ ਇੱਦਾਂ ਕਿਤੇ ਨਾ ਕਿਤੇ ਗਾਂਢਾ ਤੋਪਾ ਕਰਨਾ ਹੀ ਪੈਂਦਾ, ਸੌ ਜੁਗਾੜ ਕਰਦਾ ਜੀ ਜਦੋਂ ਬੰਦਾ ਤੋੜ 'ਚ ਹੁੰਦਾ, ਨਹੀਂ ਉੱਠਿਆ ਜਾਂਦਾ, ਨਸ਼ੇ ਤੋਂ ਬਿਨਾਂ ਨਹੀਂ ਉੱਠਣਾ ਔਖਾ ਹੋ ਜਾਂਦਾ, ਫਿਰ ਕਈ ਜੁਗਾੜ ਕਰਨੇ ਪੈਂਦੇ ਨਸ਼ਾ ਕਰਨ ਲਈ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਰਿਸ਼ਤੇਦਾਰ ਭੈਣ ਭਰਾ ਦੀ ਗੱਲ ਕਰੀਏ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਫਲਾਣੇ ਦਾ ਮੁੰਡਾ ਨਸ਼ਾ ਕਰਨ ਲੱਗ ਪਿਆ ਵਾ, ਤੇ ਉਹ ਤੋਂ ਬਾਅਦ ਤੁਹਾਡੇ ਨਾਲ ਕੀ ਸੰਬੰਧ ਵਾਕਈ ਰਿਸ਼ਤਾ ਰੱਖਿਆ? ਤੁਹਾਨੂੰ ਕੋਈ ਭੂਆ ਚਾਚੀ ਮਾਸੀ ਜਾਣਦੀ ਸੀ, ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਰਿਸ਼ਤਾ ਰੱਖਿਆ ਕਿ ਜਾਂ ਤੁਹਾਨੂੰ ਕਹਿਣ ਲੱਗ ਪਏ ਵੀ ਭਾਈ ਇਸ ਮੁੰਡੇ ਤੋਂ ਦੂਰ ਰਹੋ, ਇਹ ਨਸ਼ਾ ਕਰਦਾ ਵਾ, ਨਸ਼ੇੜੀ ਹੈ ਇਹ?
ਵੇਖੋ ਜੀ, ਰਿਸ਼ਤੇਦਾਰਾਂ ਸਾਥ ਵੀ ਬੜਾ ਦਿੱਤਾ ਮੇਰਾ, ਬੜਾ ਸਾਥ ਦਿੱਤਾ ਹੁਣ ਤੱਕ ਸਾਰਿਆਂ ਅਤੇ, ਪਰ ਹੌਲੀ ਹੌਲੀ ਤੁਹਾਨੂੰ ਪਤਾ ਫਰਕ ਤਾਂ ਪੈ ਹੀ ਜਾਂਦਾ ਜਦੋਂ ਨਹੀਂ ਇਹ ਆਖੇ ਲੱਗਦੇ, ਨਹੀਂ ਸੀ ਮੰਨਦੇ ਕਿਸੇ ਦੀ, ਆਪਦੇ ਨਸ਼ੇ ਦੀ ਨਸ਼ੇ ਨੂੰ ਪਹਿਲ ਦਿੱਤੀ ਹਮੇਸ਼ਾ, ਅਤੇ ਹੌਲੀ ਹੌਲੀ ਫਰਕ ਤਾਂ ਪਿਆ ਹੀ ਆ ਥੋੜ੍ਹਾ, ਪਰ ਫਿਰ ਵੀ ਚਲੋ ਸਾਥ ਦਿੱਤਾ ਮੇਰਾ ਬੜਾ ਰਿਸ਼ਤੇਦਾਰਾਂ ਨੇ। ਅਤੇ ਅੱਜ ਦਾ ਦਿਨ ਜੇ ਕਹੀਏ ਤਾਂ ਉਹਨਾਂ ਕਰਕੇ ਮੈਂ ਸਹੀ ਹਾਂ, ਉਹਨਾਂ ਦਾ ਦੁਆਵਾਂ ਨਾਲ ਲਾ ਲਓ ਜਾਂ ਕਿੱਦਾਂ ਵੀ ਉਹਨਾਂ ਮੈਨੂੰ ਇੱਥੇ ਟਰੀਟਮੈਂਟ 'ਚ ਭੇਜਿਆ, ਚਲੋ ਮੈਂ ਅੱਜ ਠੀਕ ਹਾਂ, ਅੱਜ ਦਾ ਦਿਨ ਉਹਨਾਂ ਦਾ ਕਰਕੇ ਹੀ ਹਾਂ।
ਤੇ ਮੈਨੂੰ ਇਹ ਦੱਸੋ ਵੀ ਹੁਣ ਜਿਹੜੀ ਤੁਹਾਡੀ ਵੀਡੀਓ ਇਹ ਸੋਸ਼ਲ ਮੀਡੀਆ ਤੇ ਪੈਣੀ ਹੈ ਤੁਹਾਡੇ ਦੋਵਾਂ ਭਰਾਵਾਂ ਦੀ, ਦੋਵਾਂ ਵੀਰਾਂ ਦੀ, ਪਹਿਲਾਂ ਤੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਪਤਾ ਸੀ, ਹੁਣ ਸਾਰੀ ਦੁਨੀਆ ਪਤਾ ਲੱਗ ਜਾਣਾ ਵਾ। ਮੈਨੂੰ ਇਹ ਦੱਸੋ ਵੀ ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ ਵੀਡੀਓ ਤੁਹਾਡੀ ਸੋਸ਼ਲ ਮੀਡੀਆ ਪੈ ਜਾਊਗੀ ਵੀ ਭਾਈ ਬਾਅਦ 'ਚ ਕਿਉਂ ਜੀ ਸਾਡਾ ਕੋਈ ਰਿਸ਼ਤੇਦਾਰ ਦੇਖ ਰਿਹਾ, ਸਾਨੂੰ ਬਦਨਾਮੀ ਹੁੰਦੀ ਆ, ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ? ਜਿਹੜੀ ਵੀਡੀਓ ਬਣਾ ਰਹੇ ਤੁਸੀਂ ਆਪਣੀ ਮਰਜ਼ੀ ਨਾਲ ਬਣਾ ਰਹੇ ਹੋ ਨਾ, ਕੋਈ ਤੁਹਾਨੂੰ ਇਤਰਾਜ਼ ਤਾਂ ਨਹੀਂ ਹੈ?
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਬਿਲਕੁਲ ਨਹੀਂ, ਕੋਈ ਇਤਰਾਜ਼ ਨਹੀਂ।
ਹਾਂਜੀ ਵੀਰ ਜੀ, ਤੁਹਾਨੂੰ?
ਨਹੀਂ ਵੀਰ ਜੀ, ਕੋਈ ਇਤਰਾਜ਼ ਨਹੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅਸੀਂ ਅਕਸਰ ਦੇਖਦੇ ਵੀ ਜਦੋਂ ਇਸ ਤਰ੍ਹਾਂ ਦੀ ਵੀਡੀਓ ਪਾਉਂਦੇ ਆ, ਪਹਿਲਾਂ ਤੇ ਚਾਅ ਚਾਅ ਨਾਲ ਲੋਕ ਇੰਟਰਵਿਊ ਦੇ ਦਿੰਦੇ ਨੇ, ਉਸ ਤੋਂ ਬਾਅਦ ਕਈ ਬੜਾ ਇਤਰਾਜ਼ ਕਰਦੇ ਨੇ ਵੀ ਆਹ ਸਾਡਾ ਸਾਡੀ ਵੀਡੀਓ ਕਟਾ ਦਿਓ, ਸਾਡੀ ਵੀਡੀਓ ਡਿਲੀਟ ਕਰਾ ਦਿਓ। ਪਰ ਇਹ ਨੌਜਵਾਨ ਕਹਿੰਦੇ ਨੇ ਵੀ ਸਾਡੀ ਵੀਡੀਓ ਲੋਕਾਂ ਵਾਸਤੇ ਮਿਸਾਲ ਬਣ ਕੇ ਆਈ ਆ, ਅਸੀਂ ਤਾਂ ਕੈਮਰੇ ਸਾਹਮਣੇ ਆਏ ਵੀ ਲੋਕ ਸਮਝਣ। ਅਸੀਂ ਦੇਖਿਆ ਵੀ ਜਿਹੜੇ ਲੋਕ ਨਸ਼ਾ ਕਰਦੇ ਨੇ ਉਹ ਕਦੀ ਕੈਮਰੇ ਸਾਹਮਣੇ ਆਉਂਦੇ ਨਹੀਂ ਆ, ਆਪਣਾ ਸੱਚ ਦੱਸਦੇ ਨਹੀਂ ਆ, ਪਰ ਇਹ ਨੌਜਵਾਨਾਂ ਨੇ ਆਪਣਾ ਸੱਚ ਦੱਸਿਆ, ਆਪਣੀ ਜ਼ਿੰਦਗੀ ਦੀ ਸ਼ੁਰੂਆਤ ਨਵੀਂ ਕੀਤੀ ਆ। ਪਹਿਲੀ ਜਿਹੜੀ ਜ਼ਿੰਦਗੀ ਸੀ ਨਰਕਾਂ ਭਰੀ ਜ਼ਿੰਦਗੀ ਸੀ, ਬਰਬਾਦ ਜ਼ਿੰਦਗੀ ਸੀ, ਪਰ ਹੁਣ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਆ ਤੇ ਉਹਨਾਂ ਨੇ ਕਿਹਾ ਵੀ ਅਸੀਂ ਲੋਕਾਂ ਨੂੰ ਮਿਸਾਲ ਬਣ ਕੇ ਲੋਕਾਂ ਸਾਹਮਣੇ ਆਏ ਆ ਵੀ ਇਹ ਨਸ਼ਾ ਜ਼ਿੰਦਗੀ 'ਚ ਛੁੱਟ ਸਕਦਾ ਵਾ, ਚਾਹੇ ਨਸ਼ਾ ਕਿਸੇ ਵੀ ਤਰ੍ਹਾਂ ਦਾ ਵਾ, ਬੰਦਾ ਨਸ਼ੇ ਦੀ ਦਲਦਲ ਵਿੱਚੋਂ, ਨਸ਼ੇ ਦੀ ਕੋਹੜ ਚੋਂ ਨਿਕਲ ਸਕਦਾ, ਬਸ ਮਨ ਬਣਾਉਣ ਦੀ ਲੋੜ ਆ, ਮਨ ਤੋਂ ਬਿਨਾਂ ਕੁਛ ਨਹੀਂ ਹੋਣਾ। ਉਸ ਡਾਕਟਰ ਸਾਹਿਬ ਨਾਲ ਮਿਲਾਵਾਂਗੇ ਜੇ ਡਾਕਟਰ ਨੇ ਨਸ਼ਾ ਇਹਨਾਂ ਤੋਂ ਛੁਡਾਇਆ ਵਾ, ਉਹ ਡਾਕਟਰ ਸਾਹਿਬ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਓ ਗੱਲਬਾਤ ਕਰਦੇ ਉਹਨਾਂ ਨਾਲ। ਡਾਕਟਰ ਸਾਹਿਬ ਨਾਲ ਤੁਹਾਨੂੰ ਮਿਲਾਵਾਂਗੇ। ਕਿਸੇ ਵਕਤ ਕਰੋੜਾਂ ਦੇ ਨਸ਼ੇ ਕਰਦੇ ਸੀ, ਪਰ ਅੱਜ ਨਸ਼ਾ ਲੋਕਾਂ ਨੂੰ ਛਡਾਉਂਦੇ ਨੇ। ਅੱਜ ਤੁਸੀਂ ਦੇਖਿਆ ਨੌਜਵਾਨਾਂ ਦੀ ਮਿਸਾਲ ਬਣ ਕੇ ਆਏ ਨੇ, ਨੌਜਵਾਨਾਂ ਵਾਸਤੇ ਮਸੀਹਾ ਬਣ ਕੇ ਆਏ ਨੇ ਅਤੇ ਨੌਜਵਾਨ ਆਪਣੇ ਮੂੰਹਾਂ ਬੋਲ ਰਹੇ ਨੇ ਵੀ ਅਸੀਂ ਨਸ਼ੇ ਦੀ ਦਲਦਲ ਵਿੱਚ ਫਸੇ ਸੀ, ਅੱਜ ਨਸ਼ੇ ਦੀ ਕੋੜ ਚੋਂ ਬਾਹਰ ਹੀ ਆਏ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਡਾਕਟਰ ਸਾਹਿਬ, ਲੋਕਾਂ ਵਾਸਤੇ ਮਿਸਾਲ ਬਣ ਕੇ ਆਏ ਹੋ, ਲੋਕਾਂ ਦੇ ਮਾਵਾਂ ਦੇ ਪੁੱਤ ਬਚਾ ਰਹੇ ਹੋ, ਪਰ ਕਿਸੇ ਵਕਤ ਕਰੋੜਾਂ ਨਸ਼ਾ ਕਰਦੇ ਸੀ, ਲੱਖਾਂ ਨਸ਼ਾ ਕਰ ਛੱਡਿਆ। ਅੱਜ ਕਿਸ ਤਰ੍ਹਾਂ ਮਨ ਬਣਿਆ ਵੀ ਇਹ ਨ- ਸੈਂਟਰ ਖੋਲ੍ਹਿਆ ਜਾਵੇ ਜਾਂ ਇਹ ਹਸਪਤਾਲ ਖੋਲ੍ਹਿਆ ਜਾਵੇ, ਮਾਵਾਂ ਦੇ ਪੁੱਤਾਂ ਨੂੰ ਬਚਾਇਆ ਜਾਵੇ ਨਸ਼ੇ ਦੀ ਦਲਦਲ ਵਿੱਚੋਂ, ਇਹ ਤੁਹਾਡੇ ਮਨ 'ਚ ਵਿਚਾਰ ਕਿੱਦਾਂ?
ਦੇਖੋ ਜੀ, ਜਦੋਂ ਮੈਂ ਇੱਕ ਵਾਰ ਨਸ਼ੇ ਕਰਦਾ ਸੀ ਨਾ, ਅਤੇ ਮੇਰਾ ਇੱਕ ਟਾਈਮ ਇਵੇਂ ਦਾ ਆਇਆ ਕਿ ਐਂਡ ਹੋ ਗਿਆ, ਐਂਡ ਹੋ ਗਿਆ, ਅਤੇ ਉਦੋਂ ਮੈਂ ਮੇਰੇ ਦਿਮਾਗ ਦੇ ਵਿੱਚ ਸੋਚ ਆਉਂਦੀ ਸੀ ਕਿ ਮੈਂ ਆਪਣੇ ਆਪ ਨੂੰ ਖਤਮ ਕਰ ਲਾਂ, ਹੁਣ ਸੁਸਾਈਡ ਕਰ ਲਾਂ ਨਾ। ਅਤੇ ਚਲੋ ਪਰਮਾਤਮਾ ਨੇ ਮੈਨੂੰ ਮੌਕਾ ਦਿੱਤਾ, ਮੈਨੂੰ ਨਵੀਂ ਜ਼ਿੰਦਗੀ ਦਿੱਤੀ, ਮੈਂ ਟਰੀਟਮੈਂਟ ਲਿਆ, ਮੈਂ ਠੀਕ ਹੋਇਆ। ਅਤੇ ਉਸ ਦਿਨ ਤੋਂ ਬਾਅਦ ਹੀ ਮੈਂ ਨਾ ਸੋਚ ਲਿਆ ਸੀ ਕਿ ਆਹ ਜਿਹੜੀ ਜ਼ਿੰਦਗੀ ਆ ਨਾ, ਇਹ ਪਰਮਾਤਮਾ ਨੇ ਦਿੱਤੀ ਆ ਮੈਨੂੰ ਦੁਬਾਰਾ ਜ਼ਿੰਦਗੀ, ਨਵੀਂ ਜ਼ਿੰਦਗੀ ਆ ਮੇਰੀ, ਅਤੇ ਮੈਂ ਇਸੇ ਹੀ ਲੇਖੇ ਲਾਉਣੀ ਆ, ਆਪਣੇ ਬੱਚਿਆਂ ਨੂੰ, ਆਪਣੇ ਭਰਾਵਾਂ ਨੂੰ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਆ, ਉਹਨਾਂ ਨੂੰ ਬਾਹਰ ਕੱਢਣਾ ਵਾ। ਇੱਕ ਇਹੀ ਸੋਚ ਲਿਆ ਸੀ ਮਨ ਦੇ ਵਿੱਚ ਅਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਉਹੀ ਕੰਮ ਕਰ ਰਿਹਾ ਵਾਂ। ਪਰਮਾਤਮਾ ਦਾ ਬਹੁਤ ਬਹੁਤ ਆਸ਼ੀਰਵਾਦ ਹੈ ਕਿ ਸਾਨੂੰ ਬਹੁਤ ਵਧੀਆ ਸਕੋਪ ਮਿਲ ਰਿਹਾ ਵਾ। ਮੈਂ ਇਵੇਂ ਦੇ ਵੀ ਨੌਜਵਾਨ ਇੱਥੇ ਠੀਕ ਹੋ ਕੇ ਜਾ ਰਹੇ ਨੇ ਜਿਨ੍ਹਾਂ ਦਾ ਨਾਮ ਜਾਂ ਕੈਮਰੇ ਅੱਗੇ ਸਾਹਮਣੇ ਨਹੀਂ ਆ ਸਕਦੇ, ਬਾਹਰਲੇ ਮੁਲਕਾਂ ਦੇ ਵਿੱਚ ਵੀ ਇੱਥੋਂ ਟਰੀਟਮੈਂਟ ਲੈ ਕੇ ਜਾ ਰਹੇ ਨੇ ਲੋਕ।
ਅਤੇ ਬਹੁਤ ਵਧੀਆ ਉਹਨਾਂ ਦਾ ਫੀਡਬੈਕ ਆ ਰਿਹਾ ਹੈ।
ਪਰ ਅਸੀਂ ਦੇਖਿਆ ਡਾਕਟਰ ਸਾਹਿਬ, ਜਦੋਂ ਅਸੀਂ ਨੌਜਵਾਨਾਂ ਨਾਲ ਗੱਲ ਕੀਤੀ, ਉਹਨਾਂ ਕਹਿੰਦਾ ਅਸੀਂ ਪੱਚੀ ਤੋਂ ਤੀਹ ਸੈਂਟਰਾਂ ਵਿੱਚ ਜਾ ਚੁੱਕੇ ਹਾਂ, ਪਰ ਸਾਨੂੰ ਆਰਾਮ ਨਹੀਂ ਮਿਲਿਆ। ਇੱਥੇ ਆਏ ਤੇ ਸਾਨੂੰ ਸਾਡਾ ਨਸ਼ਾ ਜਿਹੜਾ ਛੁੱਟ ਗਿਆ। ਖਾਸ ਕਰਕੇ ਜਿਵੇਂ ਮ- ਨੌਜਵਾਨ ਨੇ ਗੱਲ ਕੀਤੀ ਆ ਵੀ ਉਹਨੇ ਭੁੱਕੀ, ਅਫੀਮ, ਗੋਲੀਆਂ, ਕੈਪਸੂਲ, ਚਿੱਟਾ, ਟੀਕਾ, ਮਤਲਬ ਜ਼ਿੰਦਗੀ ਦਾ ਕੋਈ ਨਸ਼ਾ ਛੱਡਿਆ ਨਹੀਂ ਆ, ਪਰ ਇੱਥੇ ਆ ਕੇ ਕਹਿੰਦਾ ਮੈਂ ਨਸ਼ਾ ਛੱਡ ਦਿੱਤਾ ਵਾ। ਅੱਜ ਛੇ ਮਹੀਨੇ ਹੋ ਗਏ ਨਸ਼ਾ ਛੱਡੇ ਨੂੰ, ਅੱਜ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਗਈ ਆ। ਅੱਜ ਕੈਮਰੇ ਸਾਹਮਣੇ ਆ ਕੇ ਲੋਕਾਂ ਨੂੰ ਦੱਸਿਆ ਵੀ ਯਾਰ ਨਸ਼ਾ ਕੋਹੜ ਆ, ਚਾਹੇ ਨਸ਼ਾ ਉਹ ਪੈਗ ਦਾ ਚਾਹੇ ਚਿੱਟੇ ਦਾ, ਨਸ਼ਾ ਨਸ਼ਾ ਹੁੰਦਾ ਵਾ ਤੇ ਨਸ਼ਾ ਜਿਹੜਾ ਸਰੀਰ ਬਰਬਾਦ ਕਰ ਦਿੰਦਾ, ਘਰਾਂ ਦੇ ਘਰ ਬਰਬਾਦ ਕਰ ਦਿੰਦਾ। ਪਰ ਅੱਜ ਨੌਜਵਾਨ ਦਾ ਕਹਿਣਾ ਵੀ ਮੈਂ ਬਿਲਕੁਲ ਠੀਕ ਠਾਕ ਆ, ਲੋਕਾਂ ਵਾਸਤੇ ਨਵੀਂ ਜ਼ਿੰਦਗੀ ਸਾਹਮਣੇ ਲੈ ਕੇ ਆਇਆ। ਲੋਕਾਂ ਨੂੰ ਕਹਿ ਰਿਹਾ ਕਿਸੇ ਵਕਤ ਨਸ਼ਾ ਕਰਦਾ ਸੀ, ਹੁਣ ਲੋਕਾਂ ਸਾਹਮਣੇ ਨਸ਼ਾ ਛਡਾ ਵੀ ਰਿਹਾ ਲੋਕਾਂ ਨੂੰ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਂ ਦੇਖਦਾ ਵੀ ਆਪਣੇ ਬੱਚੇ ਜਿਹਨਾਂ ਦਾ ਟਰੀਟਮੈਂਟ ਕਰ ਰਹੇ ਉਹ ਠੀਕ ਹੋ ਰਹੇ ਆ। ਅਤੇ ਮੈਂ ਹਮੇਸ਼ਾ ਇਹ ਕਹਿੰਦਾ ਕਿ ਉਹ ਸਾਡੇ ਨਾਲ ਜੁੜ ਕੇ ਰਹਿਣ ਵਲੰਟੀਅਰ ਤੌਰ 'ਤੇ, ਉਹ ਸਾਡੇ ਨਾਲ ਜੁੜਦੇ ਆ। ਬੱਚੇ ਟਰੀਟਮੈਂਟ ਤੋਂ ਬਾਅਦ ਸਾਡੇ ਨਾਲ ਜੁੜਦੇ ਆ। ਉਸ ਤੋਂ ਬਾਅਦ ਅਸੀਂ ਸਕੂਲਾਂ ਦੇ ਵਿੱਚ, ਵੱਖੋ ਵੱਖ ਸਕੂਲਾਂ ਦੇ ਵਿੱਚ ਪ੍ਰੋਗਰਾਮ ਕਰਦੇ ਹਾਂ, ਲੋਕਾਂ ਨੂੰ, ਬੱਚਿਆਂ ਨੂੰ ਨਸ਼ੇ ਤੋਂ ਅਵੇਅਰ ਕਰਦੇ ਹਾਂ ਕਿ ਇਸ ਨਸ਼ੇ ਦੀ ਦਲਦਲ ਵਿੱਚ ਨਾ ਬਚ ਜਾਓ, ਕਿਵੇਂ ਨਸ਼ੇ ਤੋਂ ਬਚਿਆ ਜਾਵੇ। ਉਹ ਜਿਹੜੇ ਵੀਰ ਨਸ਼ਾ ਕਰ ਰਹੇ ਆ, ਉਹਨਾਂ ਨੂੰ ਸਮਝਾਉਂਦੇ ਆ ਕਿ ਇਹ ਕੋਹੜ ਆ, ਬਹੁਤ ਵੱਡੀ ਦਲਦਲ ਆ, ਇਹਦੇ ਵਿੱਚੋਂ ਬਾਹਰ ਆਓ, ਅਸੀਂ ਤੁਹਾਡੀ ਮਦਦ ਕਰਦੇ ਹਾਂ। ਜੇ ਤੁਸੀਂ ਨਿਕਲਣਾ ਚਾਹੁੰਦੇ ਇਹਦੇ ਵਿੱਚੋਂ ਤਾਂ ਅਸੀਂ ਤੁਹਾਡੀ ਮਦਦ ਕਰਦੇ ਹਾਂ, ਅਤੇ ਅਸੀਂ ਮਦਦ ਕਰ ਵੀ ਰਹੇ ਹਾਂ ਪਰਮਾਤਮਾ ਦੇ।
ਪਰ ਅਸੀਂ ਦੇਖਿਆ ਡਾਕਟਰ ਸਾਹਿਬ, ਲੱਗ- ਲੋਕਾਂ ਦੇ ਮਨਾਂ ਵਿੱਚ ਇਹ ਬੜਾ ਸਵਾਲ ਹੁੰਦਾ ਵੀ ਯਾਰ ਜੇ ਕਿਸੇ ਜਾਂਦੇ ਆ ਕਿਸੇ ਸੈਂਟਰਾਂ ਵਿੱਚ, ਉੱਥੇ ਮਾਰ ਕੁਟਾਈ ਕੀਤੀ ਜਾਂਦੀ ਆ, ਉਹਨਾਂ ਨੂੰ ਫਲੱਸ਼ਾਂ ਵਿੱਚ ਦਮ- ਡੱਕਿਆ ਜਾਂਦਾ ਵਾ, ਉਹਨਾਂ ਨੂੰ ਰੋਟੀ ਪਾਣੀ ਤੱਕ ਨਹੀਂ ਦਿੱਤਾ ਦਿੱਤਾ ਜਾਂਦਾ। ਇਹ ਵੀ ਲੋਕਾਂ ਦੇ ਮਨਾਂ ਵਿੱਚ ਡਰ ਆ। ਐਸੇ ਕਰਕੇ ਲੋਕੀ ਆਪਣੇ ਬੱਚਿਆਂ ਨੂੰ ਨਸ਼ਾ ਛੁਡਾਊ ਸ- ਸੈਂਟਰਾਂ ਵਿੱਚ ਨਹੀਂ ਭੇਜਦੇ ਵੀ ਉੱਥੇ ਯਾਰ ਇਹ ਨਾ ਹੋਵੇ ਸਾਡਾ ਬੱਚਾ ਕੁੱਟ-ਕੁੱਟ ਕੇ ਬੱਚਾ ਸਾਡਾ ਮਾਰ ਦੇਣ ਕਿਤੇ।
ਦੇਖੋ ਦੇਖੋ ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ। ਕੁਝ ਸੈਂਟਰਾਂ ਕਰਕੇ ਬਹੁਤ ਗਲਤ ਮੈਸੇਜ ਗਿਆ, ਲੇਕਿਨ ਸਾਡੇ ਹੋਸਪਿਟਲ, ਸਾਡੇ ਰੀਹੈਬ ਦੇ ਵਿੱਚ ਐਵੇਂ ਦਾ ਕੁਛ ਨਹੀਂ ਹੈ। ਤੁਸੀਂ ਖੁਦ ਦੇਖਿਆ, ਮੈਂ ਤੁਹਾਡੀ ਵਿਜ਼ਿਟ ਕਰਾਈ ਹੈ ਖੁਦ ਕਿ ਬਿਲਕੁਲ ਬੈੱਡ ਲੱਗੇ ਹੋਏ ਪ੍ਰੋਪਰ, ਬੈਸਟ ਸਾਈਕੈਟ੍ਰਿਸਟ ਹੈ, ਉਹਨਾਂ ਦੇ ਅੰਡਰ ਟਰੀਟਮੈਂਟ ਹੁੰਦਾ ਹੈ। ਕੋਈ ਇੱਥੇ ਉਵੇਂ ਦਾ ਟਰੀਟਮੈਂਟ ਨਹੀਂ ਹੁੰਦਾ। ਜਿਹੜੇ ਬੈਸਟ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਨੇ, ਉਹ ਇੱਥੇ ਆਉਂਦੇ ਨੇ, ਉਹਨਾਂ ਦੀ ਨਿਗਰਾਨੀ ਦੇ ਹੇਠ ਟਰੀਟਮੈਂਟ ਹੁੰਦਾ ਹੈ। ਦੂਸਰਾ ਟਰੀਟਮੈਂਟ, ਅਸੀਂ ਸਿਰਫ ਪੇਸ਼ੈਂਟ ਨੂੰ ਤਿੰਨ ਦਿਨ ਮੈਡੀਸਨ ਦਿੰਦੇ ਹਾਂ। ਬਹੱਤਰ ਘੰਟੇ ਜਦੋਂ ਪੇਸ਼ੈਂਟ ਨੂੰ ਡੀਟੌਕਸ ਕਰਦੇ ਹਾਂ, ਸਿਰਫ ਤਿੰਨ ਦਿਨ ਮੈਡੀਸਨ ਦਿੰਦੇ ਹਾਂ। ਉਸ ਤੋਂ ਬਾਅਦ ਅਸੀਂ ਪੇਸ਼ੈਂਟ ਨੂੰ ਕੋਈ ਮੈਡੀਸਨ ਨਹੀਂ ਦਿੰਦੇ, ਸਿਰਫ ਕਾਉਂਸਲਿੰਗ, ਕੁਝ ਥੈਰੇਪੀ ਬ੍ਰੇਨ ਦੀ ਅਤੇ ਬਸ ਯੋਗ, ਇਹ ਚੀਜ਼ਾਂ ਅਸੀਂ ਪੇਸ਼ੈਂਟ ਨੂੰ ਕਰਵਾਉਂਦੇ ਹਾਂ। ਇਸ ਨਾਲ ਹੀ ਸਾਡੇ ਪੇਸ਼ੈਂਟ ਠੀਕ ਹੋ ਰਹੇ ਆ।
ਪਰ ਕੀ ਲੱਗਦਾ ਡਾਕਟਰ ਸਾਹਿਬ, ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ ਕਈ ਸਾਲਾਂ ਤੋਂ, ਉਹ ਬਹੱਤਰ ਘੰਟੇ ਦੇ ਜਿਹੜੀ ਟਰੀਟਮੈਂਟ ਦੇ ਨਾਲ ਜਾਂ ਬਹੱਤਰ ਘੰਟੇ ਦੀ ਮੈਡੀਸਨ ਦੇ ਨਾਲ, ਉਹ ਤੋਂ ਬਾਅਦ ਤੁਸੀਂ ਕੋਈ ਦਵਾਈ ਨਹੀਂ ਦਿੰਦੇ, ਕੋਈ ਦਾਰੂ ਨਹੀਂ ਦਿੰਦੇ, ਉਹ ਤੋਂ ਬਾਅਦ ਜਿਹੜਾ ਤੁਸੀਂ ਉਹਨੂੰ ਮੈਡੀਟੇਸ਼ਨ ਕਰਦੇ ਹੋ ਜਾਂ ਉਹ ਤੋਂ ਬਾਅਦ ਤੁਸੀਂ ਯੋਗਾ ਕਰਾਉਂਦੇ ਹੋ ਜਾਂ ਹੋਰ ਜਿਹੜੀ ਕ- ਕ- ਕਰਦੇ ਹੋ, ਉਹਨਾਂ ਨੂੰ ਸਲਾਹ ਦਿੰਦੇ ਹੋ ਦਿਮਾਗ ਦੀ ਗੱਲਬਾਤ ਕਰਨ ਵਾਸਤੇ, ਕੀ ਲੱਗਦਾ ਇਹਦੇ ਨਾਲ ਨਸ਼ਾ ਛੁੱਟ ਜਾਂਦਾ ਬੰਦੇ ਦਾ?
ਬਿਲਕੁਲ ਜੀ, ਇਹੀ ਹੱਲ ਹੈ, ਹੋਰ ਕੋਈ ਹੱਲ ਹੀ ਨਹੀਂ ਹੈ। ਮੇਰੇ ਹਿਸਾਬ ਨਾਲ ਜਿੰਨੀ ਸਮਝ ਮੈਨੂੰ ਦਿੱਤੀ ਹੈ ਪਰਮਾਤਮਾ ਨੇ, ਜੋ ਟਰੀਟਮੈਂਟ ਮੈਂ ਲਿਆ ਵਾ, ਜੋ ਟਰੀਟਮੈਂਟ ਅੱਗੇ ਮੈਂ ਅਪਲਾਈ ਕਰ ਰਿਹਾ ਮੈਂ ਪੇਸ਼ੈਂਟ ਨੂੰ, ਅਤੇ ਮੇਰੇ ਹਿਸਾਬ ਨਾਲ ਇਸ ਤੋਂ ਵਧੀਆ ਕੋਈ ਟਰੀਟਮੈਂਟ ਨਹੀਂ ਹੋਏਗਾ ਜੋ ਅਸੀਂ ਟਰੀਟਮੈਂਟ ਦੇ ਰਹੇ ਹਾਂ।
ਕਿਉਂਕਿ ਬਹੱਤਰ ਘੰਟੇ ਹੀ ਪੇਸ਼ੈਂਟ ਨੂੰ, ਕੋਈ ਵੀ ਨਸ਼ਾ ਲੈਂਦਾ ਹੋਵੇ ਪੇਸ਼ੈਂਟ ਹੈ ਨਾ, ਜ਼ਿਆਦਾ ਤੋੜ ਨੂੰ ਬਹੱਤਰ ਘੰਟੇ ਹੀ ਲੱਗਣੀ ਆ। ਪਹਿਲੇ ਤਿੰਨ ਦਿਨ ਜਾਂ ਚਾਰ ਦਿਨ ਜਾਂ ਪੰਜ ਦਿਨ, ਵੱਧ ਤੋਂ ਵੱਧ ਪੰਜ ਦਿਨ ਲਾ ਲਓ।
ਪਰ ਅਸੀਂ ਦੇਖਿਆ ਡਾਕਟਰ ਤਾਂ ਕਈ ਕਹਿੰਦੇ ਨੇ ਵੀ ਥੰਬਾ ਸਾਰੀ ਗੋਲੀਆਂ ਬੰਨ੍ਹ ਦਿੰਦੇ ਨੇ ਵੀ ਇਹਨੂੰ ਲਗਾਤਾਰ ਦਿਹਾੜੀ ਚਾਰ ਚਾਰ ਵਾਰੀ ਦਵਾਈ ਦਿਓ, ਇਹਨੂੰ ਕਈ ਮਹੀਨੇ ਦੀ ਦਵਾਈ ਚੱਲਣੀ ਆ, ਜੇਕਰ ਦਵਾਈ ਬੰਦ ਕਰ ਦਿੱਤੀ ਫਿਰ ਨਸ਼ਾ ਸ਼ੁਰੂ ਕਰ ਦੂਗਾ। ਕਈ ਲੋਕ ਇਸ ਤਰ੍ਹਾਂ ਕਹਿੰਦੇ ਨੇ।
ਬਿਲਕੁਲ ਐਵੇਂ ਹੁੰਦਾ ਜੀ। ਚਲੋ ਉਹਨਾਂ ਦੀ ਆਪਣੀ ਸੋਚ ਹੈ, ਵਧੀਆ ਡਾਕਟਰ ਸਾਰੇ, ਮੈਂ ਕਿਸੇ ਬਾਰੇ ਕੋਈ ਟਿੱਪਣੀ ਨਹੀਂ ਕਰਾਂਗਾ। ਲੇਕਿਨ ਸਾਡਾ ਡੀ ਓ ਸੀ ਹੁੰਦਾ ਹੈ, ਡਰੱਗ ਆਫ ਚੁਆਇਸ। ਸਾਡਾ ਜਿਹੜਾ ਨਸ਼ੇ ਦਾ ਆਦੀ ਹੋ ਜਾਂਦਾ ਬ੍ਰੇਨ ਸਾਡਾ ਇੱਕ ਨਸ਼ੇ ਦਾ, ਜਿਵੇਂ ਚਿੱਟਾ ਲੈਂਦਾ ਬੰਦਾ ਅਤੇ ਉਹਦਾ ਬੰਦਾ ਸ਼ੁਰੂ ਕਰ ਦਿੱਤੀਆਂ ਲੈਣੀਆਂ ਹੈ ਨਾ, ਅਤੇ ਉਹ ਜਿੰਨੀ ਦੇਰ ਬੰਦਾ ਦਿਮਾਗ ਨੂੰ ਦਵਾਈ ਮਿਲੇਗੀ, ਬੰਦਾ ਉਹ ਇੱਕ ਸਰੂਰ 'ਚ ਰਹਿੰਦਾ ਦਿਮਾਗ। ਜਦੋਂ ਵੀ ਬੰਦਾ ਦਵਾਈ ਛੱਡੇਗਾ, ਉਹ ਛੇ ਮਹੀਨੇ ਦਵਾਈ ਖਾਵੇ, ਸਾਲ ਖਾਵੇ, ਲੇਕਿਨ ਉਹਨੇ ਇੱਕ ਨਾ ਇੱਕ ਦਿਨ ਫਿਰ ਉਹ ਆਪਣੀ ਡੀ ਓ ਸੀ 'ਤੇ ਆਉਣਾ ਹੀ ਆਉਣਾ ਵਾ, ਉਹਨੇ ਚਿੱਟਾ ਦਾ ਨਸ਼ਾ ਕਰਨਾ ਹੀ ਕਰਨਾ ਵਾ।
ਠੀਕ ਹੈ ਡਾਕਟਰ ਸਾਹਿਬ, ਮੇਰਾ ਲਾਸਟ ਸਵਾਲ ਹੈ ਜੀ, ਜਿਹੜੇ ਲੋਕ ਕਹਿੰਦੇ ਨੇ ਵੀ ਨਸ਼ਾ ਨਹੀਂ ਛੁੱਟ ਸਕਦਾ, ਨਸ਼ਾ ਸਾਡੇ ਹੱਡਾਂ 'ਚ ਪੈ ਗਿਆ, ਨਸ਼ਾ ਸਾਡੇ ਨਾਲ ਜਾਊਗਾ, ਤਾਂ ਜਿਹੜੇ ਮਾਂ-ਬਾਪ ਜਿਹੜੇ ਪਰੇਸ਼ਾਨ ਨੇ ਆਪਣੇ ਬੱਚਿਆਂ ਵਾਸਤੇ, ਵੱਖ-ਵੱਖ ਸੈਂਟਰਾਂ ਵਿੱਚ ਦਾਖਲ ਕਰਾ ਚੁੱਕੇ ਨੇ ਪਰ ਨਸ਼ਾ ਬੱਚਾ ਹਜੇ ਵੀ ਨਸ਼ਾ ਛੱਡੋਂ ਨਹੀਂ ਗਿਆ ਆ, ਉਹਨਾਂ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜੇਕਰ ਉਹ ਨਸ਼ਾ ਛੱਡਣਾ ਚਾਹਣ ਤੇ ਕਿੱਥੇ ਆਪਣਾ ਤੁਹਾਡਾ ਰਾਬਤਾ ਕਰਨ? ਸਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕੋਈ ਆਪਣਾ ਮੋਬਾਈਲ ਨੰਬਰ ਕਿਸੇ ਤਰ੍ਹਾਂ ਦਾ, ਕਿਉਂਕਿ ਅਸੀਂ ਦੇਖਿਆ ਘਰ ਘਰ ਨਸ਼ਾ ਵਾ, ਮਾਂ ਪਿਓ ਬਰਬਾਦ ਹੋ ਚੁੱਕੇ ਨੇ ਆਪਣੇ ਪੈਸਾ ਬੱਚਿਆਂ ਮਗਰ ਪੈਸਾ ਬਰਬਾਦ ਕਰ ਦਿੱਤਾ, ਪਰ ਇਹ ਤਾਂ ਨਸ਼ਾ ਛੁੱਟਿਆ ਨਹੀਂ ਆ। ਤੁਸੀਂ ਸੁਨੇਹਾ ਕੀ ਦੇਣਾ ਚਾਹੋਗੇ, ਆਪਣੇ ਅਪੀਲ ਕੀ ਕਰਨਾ ਚਾਹੋਗੇ, ਕੀ ਮੋਬਾਈਲ ਨੰਬਰ ਜਾਂ ਕਿੱਥੇ ਤੁਸੀਂ ਦੱਸੋਗੇ ਨਸ਼ਾ ਛਡਾਇਆ ਸਕਦਾ?
ਦੇਖੋ, ਨਸ਼ਾ ਛੱਡਣਾ ਆਪਣੇ ਮਨ ਦੀ ਗੱਲ ਹੈ। ਹੁਣ ਕਈ ਲੋਕਾਂ ਨੇ ਸਾਡੀਆਂ ਵੀਡੀਓ ਦੇਖ ਕੇ ਹੀ ਨਸ਼ਾ ਘਰ ਬੈਠੇ ਹੀ ਛੱਡ ਦਿੱਤਾ। ਇੱਕ ਨਸ਼ਾ ਛੱਡਣ ਦਾ ਮਨ ਵਿੱਚ ਹੋਵੇ, ਕਹਿੰਦੇ ਨਾ ਮਨ ਜੀਤੇ ਜਗ ਜੀਤ, ਪਰਮਾਤਮਾ ਗੁਰਬਾਣੀ ਵੀ ਸਾਨੂੰ ਕਹਿੰਦੀ ਹੈ ਨਾ। ਅਤੇ ਮਨ ਬਣਾਓ ਆਪਣਾ, ਜੇ ਤੁਹਾਡੇ ਕੋਲ ਘਰ ਬੈਠਿਆਂ ਨਸ਼ਾ ਨਹੀਂ ਛੱਡਿਆ ਜੋ ਦੱਸ ਰਹੇ ਵੀਡੀਓ ਦੇ ਵਿੱਚ ਹੈ ਨਾ, ਅਤੇ ਤੁਸੀਂ ਸਾਡੇ ਕੋਲ ਆਓ ਅਤੇ ਮੈਂ ਤੁਹਾਨੂੰ ਆਪਣਾ ਨੰਬਰ ਜਿਹੜਾ ਵਾ ਉਹ ਦੱਸ ਦੇਣਾ ਵਾ, ਉਹ ਨੰਬਰ 'ਤੇ ਤੁਸੀਂ ਰਾਬਤਾ ਕਾਇਮ ਕਰੋ। ਅਤੇ ਜੇ ਕਿਸੇ ਨੂੰ ਆਉਣ ਦੀ ਲੋੜ ਪੈਂਦੀ ਇੱਥੇ ਹੈ ਨਾ, six two three nine seven double eight zero double six ਇਹ ਮੇਰਾ ਫੋਨ ਨੰਬਰ ਹੈ ਨਾ। ਕਿਸੇ ਨੂੰ ਲੱਗਦਾ ਹੈ ਕੋਈ ਪ੍ਰੋਬਲਮ ਆ ਰਹੀ ਹੈ, ਕੋਈ ਵੀਰ ਸਾਡੇ ਕੋਲ ਸਲਾਹ ਲੈਣੀ, ਅਸੀਂ ਫ੍ਰੀ ਸਲਾਹ ਦਿੰਦੇ ਹਾਂ, ਕੋਈ ਪੈਸਾ ਨਹੀਂ ਦਿੰਦੇ ਕਿਸੇ ਸਲਾਹ ਦੇਣ ਦਾ, ਫ੍ਰੀ ਸਲਾਹ ਦੇਵਾਂਗੇ। ਔਰ ਕੋਈ ਬੱਚਾ ਕਿਸੇ ਦਾ ਭੈਣ ਭਰਾ ਜੇ ਕੋਈ ਨਸ਼ਾ ਕਰ ਰਿਹਾ ਹੈ ਤਾਂ ਸਾਨੂੰ ਮੌਕਾ ਦਿਓ, ਅਸੀਂ ਪਰਮਾਤਮਾ ਦੀ ਕਿਰਪਾ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਬੱਚਾ ਜਾਂ ਤੁਹਾਡਾ ਜਿਹੜਾ ਭੈਣ ਭਰਾ ਹੈ ਉਹ ਠੀਕ ਹੋ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਇਹ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੋ ਨੌਜਵਾਨਾਂ ਦੇ ਨਾਲ ਜਿਨ੍ਹਾਂ ਨੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਆ, ਨਵਾਂ ਜ਼ਿੰਦਗੀ ਦੇ ਰਾਹ ਤੇ ਪਏ ਨੇ। ਉਹ ਮਾਂ-ਬਾਪ ਕਿੰਨੇ ਅੱਜ ਖੁਸ਼ ਹੋਣਗੇ ਜਿਨ੍ਹਾਂ ਦਾ ਬੱਚਾ ਨਸ਼ਾ ਛੱਡ ਚੁੱਕਿਆ। ਜਿਵੇਂ ਦੱਸਿਆ ਉਹ ਵੀਰ ਕਿੰਨੇ ਨਸ਼ੇ ਕਰਦਾ ਸੀ, ਭੁੱਕੀ, ਅਫੀਮ, ਚਿੱਟਾ, ਟੀਕੇ, ਗੋਲੀਆਂ, ਪਤਾ ਨਹੀਂ ਕਿਹੜੇ ਕਿਹੜੇ ਨਸ਼ੇ ਕਰਦਾ ਸੀ, ਪਰ ਅੱਜ ਸਭ ਕੁਝ ਛੱਡ ਕੇ ਇੱਕ ਸਾਫ਼ ਸੁਥਰਾ ਨਵਾਂ ਜੀਵਨ ਸ਼ੁਰੂ ਕੀਤਾ ਤੇ ਲੋਕਾਂ ਵਾਸਤੇ ਮਿਸਾਲ ਬਣ ਕੇ ਆਇਆ। ਹੁਣ ਜਾ ਕੇ ਲੋਕਾਂ ਦੇ ਦੂਸਰੇ ਨੌਜਵਾਨਾਂ ਦੇ ਨਸ਼ੇ ਛਡਾਉਂਦਾ ਵੀ ਆ ਤੇ ਉਹਨਾਂ ਨੂੰ ਸਮਝਾਉਂਦਾ ਵੀ ਆ ਵੀ ਭਾਈ ਨਸ਼ਾ ਇੱਕ ਕੋਹੜ ਆ, ਨਸ਼ਾ ਇੱਕ ਦਲਦਲ ਆ, ਇਸ ਵਿੱਚੋਂ ਬਾਹਰ ਨਿਕਲਣਾ ਚਾਹੀਦਾ, ਨਹੀਂ ਤੇ ਅਸੀਂ ਘਰਾਂ ਦੇ ਘਰ ਬਰਬਾਦ ਹੋ ਜਾਂਗੇ।
ਇਸ ਕਰਕੇ ਭਾਈ ਆਪਣਾ ਮਨ ਬਣਾਓ, ਸਾਰੀ ਮਨ ਦੀ ਗੱਲ ਆ। ਜੇਕਰ ਤੁਹਾਡਾ ਮਨ ਸਟਰੋਂਗ ਆ ਨਾ, ਤੇ ਤੁਹਾਡੇ ਤੇ ਕੋਈ ਵੀ ਨਸ਼ਾ ਜਿਹੜਾ ਹੈਵੀ ਨਹੀਂ ਹੋ ਸਕਦਾ। ਇਸ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਨਾ ਕਿ ਗੰਦਲਾ ਪੰਜਾਬ। ਇਸ ਕਰਕੇ ਨਸ਼ੇ ਦੇ ਕੋੜ ਵਿੱਚੋਂ ਬਾਹਰ ਨਿਕਲੋ, ਤਾਂ ਜੋ ਕਿ ਹਰ ਜਿਹੜਾ ਮਾਂ ਬਾਪ ਆ ਉਹ ਖੁਸ਼ ਹੋ ਸਕੇ ਅਤੇ ਆਪਣੇ ਬੱਚਿਆਂ ਦੇ ਨਾਲ ਰਾਜੀ ਖੁਸ਼ੀ ਰਹਿ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।